ਹਾਂਜੀ ਦਰਸ਼ਕ ਵੀਰੋ, ਇੰਟਰਵਿਊ ਆਪਾਂ ਕਰ ਲਈ ਸੀ ਬਾਈ ਦੀ ਬਲਜਿੰਦਰ ਦੀ, ਤੇ ਹੁਣ ਤੁਹਾਨੂੰ ਦਿਖਾਉਣੇ ਆ ਬਾਈ ਦੇ ਕਬੂਤਰ। ਕਬੂਤਰ ਸਾਰੇ ਤੁਹਾਨੂੰ ਮੈਂ ਦੱਸ ਦਿੱਤਾ, ਪਹਿਲਾਂ ਵੀ ਬਾਈ ਨੇ ਗੱਲ ਕਰਤੀ ਵੀ ਰਾਜਨ ਉਸਤਾਦ ਵਾਲੇ ਕਬੂਤਰ ਬਾਈ ਚੱਠੇ ਵਰਗਿਆਂ ਕੋਲੇ ਗਏ, ਗੋਸਲ ਵਾਲੇ ਬਲਬੀਰ ਕੋਲੇ ਗਏ, ਮਾਸਟਰ ਜੀਆਂ ਕੋਲੇ, ਇਸ ਤੋਂ ਬਾਅਦ ਬਾਈ ਕੋਲੇ ਆਏ ਨੇ, ਹਨਾ। ਤੇ ਉਹ ਜਿਹੜੇ ਵੀ ਕਬੂਤਰ ਨੇ, ਠੀਕ ਹੈ, ਉਹ ਸਾਰੇ ਬਾਈ ਨੇ ਕੱਢ ਲਏ। ਤੇ ਜਿੰਨੇ ਵੀ ਜਿੱਥੇ ਜਿੱਥੇ ਉੱਡੇ ਪਏ ਨੇ, ਮਣੀ ਖੜਾ ਨਾਲ ਸਾਡਾ, ਉਹ ਵੀ ਦੱਸ ਦੂ ਸਾਰਾ ਕੁਝ। ਜਿੰਨੀ ਵੀ ਡਿਟੇਲ ਉਹ ਸਾਰੀ ਆਪਾਂ ਚੰਗੀ ਤਰ੍ਹਾਂ ਜਾਣਦੇ ਵੀ ਕਿਹੜੇ ਕਿਹੜੇ ਕਬੂਤਰ ਸੀ, ਕਿੱਥੇ ਉੱਡੇ ਨੇ ਜਾਂ ਕਿਹਦੇ ਨਾਲ ਕਿਵੇਂ ਮਿਸ ਵਗੈਰਾ ਕਰੀ ਹੋਈ ਹੈ ਇਹਨਾਂ ਨੇ, ਉਹ ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਤੇ ਦਿਖਾਉਣੇ ਤੁਹਾਨੂੰ ਕਬੂਤਰ। ਆ ਜਾਓ, ਆ ਤਰੀ ਨੇੜੇ ਕਰ ਲਾ, ਮੈਨੂੰ ਫੜਾ ਦੇ ਕਰ ਕਬੂਤਰ। ਆ ਜਾ, ਨੇੜੇ ਕਰ ਲਾ।
ਇਹ ਮਸ਼ੀਨ ਵਾਲਾ ਕਬੂਤਰ ਵੱਜਦਾ ਕੁਲਦੀਪ ਆਪਣਾ। ਇਹ ਤਿੰਨ ਵਾਰੀਆਂ ਜਿੱਤਿਆ ਹੋਇਆ, ਇੱਕ ਠੀਕਰੀ ਵਾਲਾ, ਇੱਕ ਹਿੰਮਤਪੁਰ, ਇੱਕ ਦਮਾਨੇ। ਦਮਾਨੇ ਮਸ਼ੀਨ ਜਿੱਤਿਆ ਸੀ, ਇਕੱਲਾ ਰਹਿ ਗਿਆ ਸੀ।
ਓਕੇ, ਕੱਲਾ ਰਹਿ ਕੇ ਜਿੱਤਿਆ ਉੱਥੇ।
ਹਾਂ,
ਹੈ ਕਿਹੜਿਆਂ ਚੋਂ ਹੈ?
ਇਹ ਗੋਲਿਆਂ ਵਾਲੇ ਦਾ ਬਾਈ ਨੇ ਇੰਟਰਵਿਊ 'ਚ ਵੀ ਦੱਸਿਆ। ਇਹਦਾ ਪਿਓ
ਗੋਲਿਆਂ 'ਚ ਕਬੂਤਰ ਫੜਿਆ ਸੀਗਾ ਅਸੀਂ, ਉਹ ਕਬੂਤਰ ਦਾ ਪੱਠਾ ਇਹ।
ਅੱਛਾ
ਉਹਦਾ ਪੱਠਾ ਦਾ।
ਅੱਛਾ, ਉਹਦਾ ਉਹ ਆਪ ਕਬੂਤਰ ਹੈਗਾ ਹੁਣ?
ਕਬੂਤਰੀ ਆਪਣੀ ਲਾਈ ਸੀ ਆਪਾਂ ਆਪਦਿਆਂ ਚੋਂ।
ਨਾ ਆਪ ਆਏ ਨਹੀਂ, ਉਹ ਮਰ ਗਿਆ।
ਨਹੀਂ, ਉਹਦਾ ਮਰ ਗਿਆ। ਇਹਦੀ ਵੀ ਉਮਰ ਕਾਫੀ ਹੋ ਗਈ, ਇਹਦੀ ਵੀ 12-13 ਸਾਲ ਹੋ ਗਈ ਉਮਰ।
ਓਕੇ, ਸਹੀ ਆ।
ਹਾਂ, ਵੱਧ ਬੇਸ਼ੱਕ।
ਅੱਛਾ, ਇਹ ਲਾਇਆ ਕਿਹਦੇ ਨਾਲ ਸੀ ਫਿਰ ਇਹਦਾ ਪਿਓ?
ਇਹਦਾ ਪਿਓ ਲਾਇਆ ਸੀ ਸਾਡੇ ਕੋਲੇ ਭੂਰੇ ਸਿੱਖ ਵਾਲੀ ਕਬੂਤਰੀ ਸੀ, ਖੱਟੀਆਂ ਅੱਖਾਂ ਦੀ ਕਬੂਤਰੀ, ਉਹਦੇ ਨਾਲ ਮਿਲਾਇਆ ਸੀ।
ਇਹ ਹੈ ਕਿਹੋ ਜਿਹਾ ਸੀ ਕਬੂਤਰ ਉਹ ਜਿਹੜਾ ਤੁਸੀਂ ਫੜਿਆ ਸੀ?
ਉਹ ਵੀ ਖੱਟੀਆਂ ਅੱਖਾਂ ਦਾ ਕਬੂਤਰ ਸੀਗਾ, ਬਿਆਨ ਜਮਾ ਚਿੱਟਾ ਖੱਟੀਆਂ ਅੱਖਾਂ
ਹਾਂ, ਚਿੱਟਾ ਸੀ ਜਮਾ? ਓਕੇ। ਮਾਂ ਕਿਹੋ ਜਿਹੀ ਸੀ ਉਹਦੀ? ਇਹਦੀ?
ਦਾ। ਉਹ ਵੀ ਚਿੱਟੀ ਸੀ ਖੱਟੀਆਂ ਅੱਖਾਂ ਦੀ।
ਦੋਨੇ ਇੱਕੋ ਜਿਹੇ ਲਾਤੇ ਸੀ।
ਹਾਂ ਹਾਂ,
ਉਹਨਾਂ ਨੇ ਇਹ ਸ਼ਾਖ ਬੱਚਾ ਕੱਢਿਆ ਸੀ।
ਠੀਕ ਹੈ ਵੀਰੇ।
ਚਾਹ ਤਾਂ ਕੱਢਿਆ ਸੀ।
ਹੂੰ।
ਤੇ ਦੋ ਅਸੀਂ ਭਰਾ, ਇੱਕ ਸਾਥੋਂ ਅਸੀਂ ਛੱਡਤਾ ਸੀਗਾ ਚੋਟ ਨੇ, ਉੱਥੇ ਗਵਾ ਗਿਆ ਸੀਗਾ।
ਚੋਟੀਆਂ। ਅੱਛਾ, ਇਹ ਕਲਰ ਹੈਗਾ ਸਾਡੇ ਕੋਲ।
ਹਾਂ ਹਾਂ
ਉਮਰ ਇਹਦੀ ਬਾਵਾ ਕੀ 10-12 ਸਾਲ ਜਿਵੇਂ ਤੁਸੀਂ ਕਹਿੰਦੇ ਹੋ?
ਹਾਂ ਹਾਂ, ਹੈਗੀ ਹੈ
ਓਕੇ, ਚਲੋ ਇਹ ਤਾਂ ਬਹੁਤ ਟਾਈਮ ਹੋ ਗਿਆ ਬਾਜੀ ਛੱਡਿਆ ਨਹੀਂ ਹੋਣਾ ਫਿਰ।
ਨਾ। ਹੁਣ ਤਾਂ ਉਹ ਤੋਂ ਬਾਅਦ ਤਾਂ ਛੱਡਣਾ ਨਹੀਂ, ਉਹ ਤੋਂ ਬਾਅਦ ਅਸੀਂ ਬੱਚੇ ਕਢਾਏ ਇਹਦੇ ਲਾ ਦੇ ਦੀ ਆਪਣੇ ਕੋਲ ਬੱਚੇ
ਨਹੀਂ ਨਹੀਂ,
ਅਗਲਾ ਕੱਢਾਂ। ਬਿਲਕੁਲ ਬਾਈ, ਸਹੀ ਗੱਲ।
ਆ।
ਅਗਲਾ ਕੱਢ ਚਿੱਟਾਂ ਦੇ ਕੱਢ, ਚਿੱਟਾਂ
ਐਤਕੀ ਵੀ ਤਿੰਨ ਬੱਚੇ ਕੱਢ ਗਏ।
ਓਕੇ। ਅੱਛਾ ਦਰਸ਼ਕ ਵੀਰੇ, ਜਿਹੜਾ ਇਹਦਾ ਪਿਓ ਸੀ ਨਾ, ਇਹਨਾਂ ਨੇ ਗੋਲਿਆਂ ਚੋਂ ਫੜਿਆ ਸੀ, ਠੀਕ ਹੈ, ਤੇ ਉਹ ਲਾ ਲਿਆ ਸੀਗਾ ਇਹਨਾਂ ਨੇ ਆਪਦੇ ਭੂਰੇ ਸਿੱਖ ਵਾਲੀ ਕਬੂਤਰੀ ਸੀਗੀ ਕੋਈ, ਉਹ ਕਬੂਤਰੀ ਨਾਲ ਲਾ ਕੇ ਆਹ ਪੱਠਾ ਨਿਕਲਿਆ। ਦੋ ਸੀਗੇ ਇਹ, ਤੇ ਇੱਕ ਬਾਈ ਨੇ ਦੱਸਤਾ ਵੀ ਚੋਟੀਆਂ ਗੁੰਮ ਗਿਆ ਸੀ ਨਾ,
ਨਹੀਂ, ਚਿੱਟਾਂ ਦੇ ਕਬੂਤਰੀ
ਹਾਂ ਹਾਂ,
ਇੱਕ ਚੋਟੀਆਂ ਗੁੰਮ ਗਿਆ ਸੀਗਾ ਕਬੂਤਰ ਜਿਹੜਾ ਇਹਦਾ ਭਰਾ ਸੀਗਾ। ਠੀਕ ਹੈ ਵੀਰੇ। ਤੇ ਆ ਵੀਰੇ ਇੱਕ ਜਣਾ ਇੱਧਰ ਆ ਜਾਓ ਮੇਰੇ ਕੋਲੇ, ਇੱਧਰ ਆ ਜਾਓ, ਇੱਧਰ ਖੜ ਜਾਓ।
ਟੇਲਵਾਂ ਚੋਂ।
ਲਿਆ ਬਾਈ।
ਆਹ ਜਿਹੜੀ ਸਾਡੀ ਢੇਲਵੀਂ ਕਬੂਤਰੀ ਉੱਡੀ ਸੀ, ਉਹਦੀ ਮਾਂ ਇਹ।
ਢੇਲਮਾਣਾ ਦੀ ਮਾਂ।
ਹਾਂ,
ਹਾਂ, ਟੇਲਵਾਂ ਤੇ ਨਿਉਰ।
ਉੱਡੀ ਸੀ।
ਹੂੰ।
ਦੋ ਬਾਦੀਆਂ ਉੱਡੀ ਸੀ ਉਹ।
ਹਾਂ ਹਾਂ,
ਹਾਂ ਹਾਂ,
ਕੀ ਬਿਨਤ ਸੀ ਉਹ?
ਉਹ ਉਦੋਂ ਯਾਰ ਚਰਨੀ ਵਾਲੇ ਕਲੱਬ 'ਚ ਕੁਛ ਹੁੰਦਾ ਨਹੀਂ ਸੀ ਨਾਮ ਨੂੰ, ਮਤਲਬ ਪੈਸੇ ਹੁੰਦੇ ਸੀ, 70 ਕਬੂਤਰ ਸੀ ਜਦੋਂ ਇਹ ਉੱਡੀ।
ਅੱਛਾ, ਗੱਲ ਵੀ ਕਰੀਏ ਵੀਡੀਓ ਚ ਨਾ ਆਪਾਂ।
ਹਾਂ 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 ਹਾਂ, ਨਾਮ ਘੱਟ ਦਿੰਦੇ ਸੀ ਮਤਲਬ
ਵਾਧਾ ਵੀ ਜਿੱਤੀ ਸੀਗੀ, 40,000 ਰੁਪਇਆ ਵਾਧਾ ਸੀ, ਪੰਜ ਪੰਜ ਲੱਗਿਆ ਵਾ ਸੀਗਾ।
ਅੱਛਾ
ਆ ਵਾਧਾ ਆਪਾਂ ਤੇ ਭੁੱਟੋ ਨੇ ਵੰਡੀ ਸੀ।
20 ਕਬੂਤਰਾਂ ਤੇ।
ਅੱਛਾ,
ਹਾਂ ਹਾਂ,
ਹਾਂ,
ਓਕੇ।
ਤੇ ਇੱਕ ਜੇ ਦੋ ਛੱਡੀਆਂ ਸੀ, ਦੂਜੀ ਦੂਜੀ ਬਾਜੀ ਵੀ ਜਿੱਤੀ ਸੀ।
ਓਕੇ,
ਨਾਲੇ ਆਪਾਂ ਵਾਧਾ ਜਿੱਤਾ, ਨਾਲੇ ਦੂਜੀ ਬਾਜੀ।
ਠੀਕ ਹੈ ਬਾਈ। ਓਕੇ, ਹੈ ਕਿਹੜਿਆਂ ਚੋਂ ਹੈ?
ਇਹ ਆਪਣੇ ਚਿੱਟੀਆਂ ਵਾਲੇ ਜੋ ਰਾਜਨ ਵਾਲੇ ਚ।
ਰਾਜਨ ਵਾਲਿਆਂ ਚੋਂ ਆ ਗਿਆ ਹਨਾ।
ਹਾਂ ਹਾਂ,
ਕੀ ਧੀ ਆ ਇਹ? ਕਿਹਦੇ ਬਲਬੀਰ ਬੰਨੀ ਹੋਏ ਸੀ ਕਿ ਉਹ ਚੱਠੇ ਬੰਨੀ ਜਿਹੜੇ ਇਹਦਾ ਮਾਪਿਆ ਸੀ?
ਨਾ ਨਾ, ਇਹ ਕਬੂਤਰ ਆਈ ਬਲਵੀਰ ਤੋਂ। ਹਾਂ, ਇਹ ਬਲਵੀਰ ਦੇ ਘਰੋਂ ਆਏ।
ਓਕੇ, ਕਿਵੇਂ ਉੱਡਦੇ ਉੱਡਦੀ ਕਿਵੇਂ ਆ?
ਉੱਡਦੇ ਬਹੁਤ ਚੰਗੇ ਉੱਡਦੇ ਨੇ, ਰਿਜ਼ਲਟ ਬਹੁਤ ਚੰਗਾ ਸਾਰਿਆਂ ਦਾ।
ਓਕੇ, ਦਿਖਾ ਜਿਹੜਾ ਪਿਓਰ ਕਹਿੰਦੇ ਆ ਲੋਕ।
ਠੀਕ ਆ, ਲੈ ਵੀਰੇ
ਆਪ
ਇਹ ਦੱਸੋ ਜੀ।
ਇਹ ਝਲੂਰ ਵਾਲੀ ਬਾਈ।
ਸ਼ਾਮੀ ਆ?
ਨਹੀਂ, ਉਹਨਾਂ ਚੋਂ ਮਤਲਬ ਉਹਦੀ ਭੈਣ ਆ ਸਖੀ ਝਲੂਰ ਵਾਲੀ ਦੀ।
ਚਲੂਰ ਵਾਲੇ ਦੀ ਸਕੀ ਭੈਣ ਹੈ।
ਹਾਂ ਹਾਂ, ਜਿਹੜੀ ਝਲੂਰ ਆਪਣੀ ਕੂਲਰ ਜਿੱਤੀ ਸੀ, ਬੱਗੇ ਥੱਲੇ ਹਰੀ ਸੀ, ਮੋੜਾਂ ਵਾਲੇ ਥੱਲੇ, ਉਹ ਆ ਉਹਦੀ ਭੈਣ ਆ।
ਅੱਛਾ।
ਉਹ ਫਿਰ ਜਿੱਤ ਗਏ ਸੀ ਆਪਾਂ ਕੂਲਰ, ਮਗਰ ਮੂਹਰੇ ਬਹਿ ਗਏ ਸੀਗੇ ਦੋਨੇ।
ਅੱਛਾ, ਥੋੜੇ ਟਾਈਮ 'ਚ ਜਿੱਤ ਹੋਈ ਹੈ।
ਹਾਂ।
ਇਹ ਵੀ ਰਾਜਨ ਵਾਲਿਆਂ ਚੋਂ?
ਹਾਂ,
ਹਾਂ, ਇਹ ਵੀ ਰਾਜਨ
ਤੁਹਾਡੇ ਕੋਲ ਤਾਂ ਵੈਸੇ ਸਾਰੇ ਰਾਜਨ ਵਾਲਿਆਂ ਚੋਂ ਜ਼ਿਆਦਾ
ਕਬੂਤਰ ਆਪਣੇ ਕੋਲ
ਰਾਜਨ ਵਾਲੀ ਆ, ਉਹੀ ਕਬੂਤਰ ਫਿਰਦੇ ਆ ਬਾਈ।
ਘੁੰਮਣਗੇ ਰਾਜਨ ਵਾਲੀ ਹਨਾ ਤੁਹਾਡੇ ਵਾਰੀ ਵਾਰੀ ਇਹੀ ਪੁੱਛ।
ਹੂੰ।
ਅਸਲ ਰਾਜਨ ਵਾਲੇ ਚਿੱਟੇ ਵਾਲੇ ਕਬੂਤਰ ਆ ਕਹਿੰਦੇ ਲੋਕ ਆ ਵੀ ਰਾਜਨ ਵਾਲੇ, ਰਾਜਨ ਵਾਲੇ। ਆਹ ਚਿੱਟੇ ਵਾਲੇ ਕਬੂਤਰ ਜਿਹੜਾ ਮੁੱਲ ਲੈਤਾ ਸੀ ਚੱਠੇ ਨੇ ਕਬੂਤਰ, ਆਹ ਕਬੂਤਰ ਉਹ ਆ ਇਹ।
ਅੱਛਾ, ਓਕੇ। ਸਾਰੇ ਕੋਲ।
ਇਹ ਆਪਣੇ ਕੋਲੇ ਕਬੂਤਰ ਆਇਆ ਸੀ ਜਿਹੜਾ ਲੀਲਾ ਵਾਲਾ, ਲੀਲੀ ਕਮਾਚ ਗਿਆ ਸੀ ਕਬੂਤਰ ਬਲਬੀਰ ਦਾ, ਉਹਦਾ ਸਗਾ ਭਰਾ ਮੈਂ ਲਿਆਂਦਾ ਸੀ ਬਲਬੀਰ ਤੋਂ।
ਓਕੇ, ਸਾਰੇ ਨੋਕਾਂ ਨੁੱਕੀਆਂ ਕੱਢਦੇ ਆ।
ਹਾਂ ਹਾਂ, ਉਹਦੇ ਸਕੇ ਭਰਾ ਦਾ। ਹਾਂ ਹਾਂ ਹਾਂ, ਕਲਫ ਨੁੱਕੇ ਵੀ ਜਮਾ ਕੱਢ ਜਾਂਦੇ ਇਹ।
ਓਕੇ। ਇਹ ਵੀਰੇ ਬਾਈ ਕਹਿੰਦਾ ਵੀ ਆਹ ਅਸਲ ਪਿਓਰ ਨੇ ਜਿਹੜੇ ਰਾਜਨ ਵਾਲੇ ਸੀ, ਠੀਕ ਹੈ, ਕਿਉਂਕਿ ਇਹਨਾਂ ਕੋਲ ਡਾਇਰੈਕਟ ਵੀ ਆਏ ਵੇ ਆ, ਠੀਕ ਹੈ। ਡਾਇਰੈਕਟ ਹੀ ਮੰਨ ਲਓ ਜਿਹੜੇ ਹੁਣ ਬਾਈ ਰਾਜਨ ਇਹਦੇ ਚੱਠੇ ਵਰਗਾਂ ਕੋਲ ਡਾਇਰੈਕਟ ਹੀ ਪਾ ਗਏ ਸੀ ਕਬੂਤਰੋ।
ਹਾਂ ਹਾਂ,
ਬਲਵੀਰ ਬਾਈ ਆਪਦੀ ਵੀਡੀਓ 'ਚ ਵੀ, ਮੇਰੇ ਵਾਲੀ ਵੀਡੀਓ 'ਚ ਵੀ ਜ਼ਿਕਰ ਕਰਿਆ ਹੋਇਆ ਉਹਨੇ ਵੀ ਅਸੀਂ ਸਿੱਧੇ ਉਹਦੇ ਜਾ ਕੇ ਰਾਜਨ ਦੇ ਘਰੋਂ ਕਬੂਤਰ ਲੈ ਕੇ ਆਏ ਹਾਂ, ਠੀਕ ਹੈ। ਇਸ ਤੋਂ ਬਾਅਦ ਬਾਈ ਬਲਵੀਰ ਨਾਲ ਬਾਈ ਦਾ ਸਹਿਚਾਰ ਸੀ, ਬਲਵੀਰ ਤੋਂ ਬਾਈ ਕੋਲੇ ਆ ਗਏ। ਬਾਕੀ ਸਾਰਿਆਂ ਨੂੰ ਪਤਾ ਹੀ ਹੈ ਵੀ ਬਲਵੀਰ ਕੋਲੇ ਪਿਓਰ ਬੈਠੇ ਆ, ਇਹਦੇ ਕੋਈ ਦੋ ਗੱਲਾਂ ਨਹੀਂ ਹੈ। ਬਲਵੀਰ ਕੋਲੇ ਬਹੁਤ ਭੈੜੇ ਕਬੂਤਰ ਬੈਠੇ।
ਅਸਲ ਆਹ ਕਬੂਤਰ ਆ ਜਿਹੜੇ ਚਿੱਟੇ ਵਾਲੇ ਰਾਜਨ ਵਾਲੇ।
ਓਕੇ। ਕਿਹੜੇ ਕਿਹੜੇ ਰੰਗ ਦੱਸੇ ਤੁਸੀਂ ਕੱਢਦੇ ਇਹ?
ਇਹ ਬੱਚੇ ਹੁੰਦੇ ਕਾਲਕੰਤੇ ਵੀ ਹੁੰਦੇ ਆ, ਮਤਲਬ ਝੜਕ ਚਿੱਟੇ ਹੋ ਜਾਂਦੇ ਆ।
ਓਕੇ, ਅੱਖਾਂ ਤਿੰਨ ਰੰਗ ਦੱਸੀਆਂ ਤੁਸੀਂ?
ਹਾਂ ਹਾਂ, ਅੱਖਾਂ ਚਿੱਟੀਆਂ ਦੇ ਵੀ ਸ਼ਾਹ ਖਟਾਵਾਂ ਕੱਢਦੇ ਇਹ।
ਓਕੇ, ਖੱਟੀਆਂ ਵੀ ਕੱਢ ਜਾਂਦੇ ਆ।
ਹਾਂ ਹਾਂ, ਖੱਟੀਆਂ ਖੱਟੀਆਂ ਤਾਂ ਘੱਟ ਕੱਢਦੇ, ਚਾਹ ਕੇ ਘੱਟ ਕੱਢਦੇ, ਚਿੱਟੀਆਂ ਦੇ ਵੱਧ ਕੱਢਦੇ ਆ, ਖਟਾਵਾਂ ਕੱਢਦੇ ਆ।
ਜ਼ਿਆਦਾਤਰ ਚਿੱਟੀਆਂ ਹੀ ਕੱਢਦੇ ਆ, ਇੱਕ ਬਾਕੀ ਇਹਦੇ ਸਿਰਾਂ ਤੇ ਹੁੰਦਾ ਨਾ, ਸਿਰ ਦੇ ਆਸੇ ਪਾਸੇ।
ਹਾਂ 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 ਹਾਂ,
ਬਿਲਕੁਲ ਬਾਈ। ਲਓ ਜੀ।
ਆ ਬਾਈ ਮੈਸਰਖਾਨੇ ਉੱਡੀ ਸੀ ਇੱਕ, ਮਾਛੀ ਕਹਿੰਦਾ ਸੀ ਉਹ, ਹਰਦੀਪ ਮਾਛੀ ਕੇ ਸ਼ਾਇਦ, ਉਹਦੇ ਨਾਲ ਬਾਜੀ ਵੰਡੀ ਸੀ। 55 ਕਬੂਤਰ ਸੀ ਮੈਸਰਖਾਨੇ, ਦੋਨਾਂ ਨੇ ਟਾਈਮ ਕਰਿਆ।
ਹਰਦੀਪ ਮੈਨੂੰ ਲੱਗਦਾ ਸ਼ਾਇਦ ਡਿੱਖਾਂ ਵਾਲਾ ਹੋਊਗਾ, ਉਸੇ ਨੂੰ ਉਹ ਰਹਿੰਦੇ ਮਾਛੀ ਗਿਆ।
ਹਾਂ, ਡਿੱਖਾਂ ਦਾ ਰਹਿੰਦਾ ਮਾਛੀ ਕੇ ਆ। ਹਾਂ, ਦੋਨਾਂ ਨੇ ਟਾਈਮ ਕਰਿਆ ਸੀ ਮੈਸਰਖਾਨੇ।
ਦੋਨਾਂ ਨੇ ਟਾਈਮ ਕਰਿਆ ਸੀਗਾ ਉੱਥੇ।
ਕਿੱਥੇ ਉੱਡਿਆ, ਕਿੱਥੇ ਸੀ ਇਹ? ਮਾਈਸਰ ਖਾਨੇ।
ਮੈਸਰਖਾਨੇ ਕਬੂਤਰੀ ਉੱਥੇ ਸੀਗੇ 55 60 ਦੇ ਨੇੜੇ ਤੇੜੇ।
ਕਿੰਨੇ ਕਬੂਤਰ ਉੱਡੇ ਸੀ ਉੱਥੇ?
ਮੁੜ ਕੇ ਖਿਆਲੀ ਵਾਲੇ ਜਿੱਤੀ ਇਹ।
ਇਹੀ।
ਇਹਦੇ ਹਰੇ ਸਾਤੇ ਹੁੰਦੇ ਸੀ।
ਅੱਛਾ, ਖਿਆਲੀ ਵਾਲੇ ਹਰੇ ਸਾਥ ਸੀ ਇਹਦੇ?
ਨਾ ਨਾ, ਮੈਸਰਖਾਨੇ ਵੀ ਹਰੇ ਸਾਥੀ ਸੀ।
ਹਰੇ ਸਾਤੇ ਹੀ ਪਾਈ ਹੋਈ।
ਅੱਛਾ, ਦੋਨਾਂ ਬਾਜ਼ੀਆਂ ਤੇ ਇੱਕੋ।
ਹਾਂ, ਦੋਨਾਂ ਬਾਜ਼ੀਆਂ ਤੇ। ਇਹ ਦੋ ਜਿੱਤੀ ਹੋਈ ਆ।
ਓਕੇ, ਇਹ ਦੋ ਬਾਜ਼ੀਆਂ ਵਧੀ ਹੋਈ ਆ। ਸਾਰੇ ਕਬੂਤਰ ਬਾਈ ਤੁਹਾਨੂੰ ਮੈਂ ਜਿਹੜੀ ਨਸਲ ਲਾਈਨ ਦੱਸੂਗਾ ਉਹ ਰਾਜਨ ਵਾਲਿਆਂ ਚੋਂ ਹੀ ਆ, ਠੀਕ ਹੈ ਬਾਈ। ਇਹਨੂੰ ਪਿਓਰ ਕਹਿੰਦੇ ਉਹਨਾਂ, ਇਹ ਕੁਝ ਬੰਦੇ ਹੈਗੇ ਆ ਜਿਨ੍ਹਾਂ ਕੋਲੇ ਪਿਓਰ ਕਬੂਤਰ ਨੇ ਬਾਈ। ਚਲੋ ਚੱਲਣ ਨੂੰ ਸਾਰਾ ਕੁਝ ਹੀ ਚੱਲੀ ਜਾਂਦਾ, ਸਾਰੇ ਹੀ ਕਹੀ ਜਾਂਦੇ ਆ, ਠੀਕ ਹੈ ਵੀਰੇ। ਚਿੱਟੀਆਂ ਅੱਖਾਂ ਦੇ ਜ਼ਿਆਦਾਤਰ ਕੱਢਦੇ ਨੇ ਇਹ।
ਚਿੱਟੀਆਂ ਦੀ ਵੱਡੀਆਂ ਬਾਜ਼ੀਆਂ ਤੇ ਛੱਡਿਆ ਹੁਣ ਤਾਈਂ ਬਾਈ ਆਪਾਂ। ਆਹ ਹਰਿਆ ਸੀ, 1 ਮਿੰਟ ਰਹਿੰਦੇ ਝਲੂਰ, 30 ਕੁ ਸਕਿੰਟ ਰਹਿੰਦੇ, ਲੱਖ ਰੁਪਈਆ।
ਆ ਜਮਾਂਦਰੂ ਆ।
ਹਾਂ, ਜਮਾਂ
ਹਾਂ, ਜਮਾਂਦਰੂ ਆ, ਜਮਾਂਦਰੂ Cheene ਇਹ।
ਇਹ ਆਪਣੇ ਚਿੱਟੀਆਂ ਵਾਲਿਆਂ ਤੇ ਬੱਲੂ ਵਾਲੇ ਕਬੂਤਰਾਂ ਦੀ ਮਿੱਸ ਹੈ ਇਹ।
ਓਕੇ।
ਇਹ ਚ ਬੱਲੂ ਵਾਲੇ ਆ ਗਏ ਬਾਈ।
ਅੱਛਾ, ਇਹਦੇ ਚ ਬਸ ਤਾਂ
ਹਾਂ, ਇਹ ਆਪਣੇ ਚਿੱਟੀਆਂ ਵਾਲਿਆਂ ਤੇ ਬੱਲੂ ਵਾਲੇ ਪਾਏ ਸੀ।
ਹੂੰ
ਬੱਲੂ ਮੋੜ ਇਧਰਲੇ ਪਾਸੇ ਆ ਤਰੀ ਹੋਏ
ਹੂੰ।
ਜਲੂਰ ਇਹ ਆਪਣਾ ਸੁਖਾਨਾ ਦੇ ਕੂਲਰ ਜਿੱਤਾ ਸੀਗਾ।
ਸ਼ਾਮਾ ਇਹ ਖੁਦ।
ਦੂਜੀ ਬਾਜੀ ਹਾਂ, ਖੁਦ ਆਏ ਆਪ।
ਹਾਂ, ਜਮਾ ਖੁਦ ਜਮਾ ਛਾਵਾਂ ਕਬੂਤਰ।
ਇਹ ਜੋ ਉਸਤਾਦ ਬੱਲੂ ਮੋੜ ਵਾਲੀ ਮਿਸ ਆ ਗਈ।
ਹੂੰ।
ਓਕੇ
ਦੂਜੀ ਬਾਜੀ ਜਿੱਤ ਗਿਆ ਕੂਲਰ ਇਹ, ਝਲੂਰ ਹਰ ਗਿਆ ਸੀ, 1 ਮਿੰਟ ਰਹਿੰਦੇ ਪਹਿਲਾਂ ਬਹਿ ਗਿਆ ਸੀ।
ਓਕੇ, ਝਲੂਰ ਹਰਿਆ।
ਤੇ ਸੁਖਾਨੰਦ ਦੇ ਕੂਲਰ ਜਿੱਤ ਗਿਆ ਸੀ।
ਓਕੇ, ਜਮਾ ਨੇੜੇ ਕਰਦਿਆ ਕਰ ਚੰਗੀ ਤਰ੍ਹਾਂ ਦੇਖ ਇਹਦੀਆਂ ਅੱਖਾਂ ਉੱਖਾਂ। ਜ਼ੂਮ ਧੁੰਦਲਾ ਕਰ ਦਿੰਦਾ ਨਾ। ਲਓ ਜੀ,
ਆਹ ਕੱਟੂ ਤੇ ਕਹਿ ਰਹੇ ਦੋ ਬਾਜ਼ੀਆਂ ਜਿੱਤਿਆ।
ਕੱਟੂ ਪਿੰਡ ਤੇ ਕਹਿਰੇ।
ਹਾਂ ਹਾਂ, ਕੱਟੂ ਚਾਰ ਕਬੂਤਰਾਂ ਚ ਹੋਈ ਸੀ, ਇੱਕ ਸੀਰਾ ਹਰੀਗੜ੍ਹ, ਦੋ ਗੁਰਜੀਤ ਚੌਕੇ।
ਕਹਿ
ਅੱਛਾ,
ਕਹਿ ਰਹੇ ਸੱਤ ਕਬੂਤਰਾਂ ਨੇ ਟਾਈਮ ਕਰਤਾ ਸੀ ਉਧਰਲੀ ਸੀ, ਕਹਿ ਰਹੇ ਵਾਲਿਆਂ ਨੇ ਬਾਜੀ ਦੇ ਨਾਂ ਹੀ ਨਹੀਂ ਜਾਣਦੇ।
ਇਹ ਦੋ ਬਾਜ਼ੀਆਂ ਜਿੱਤੇ ਹੋਏ।
ਇਹ ਵੀ ਦੋ ਜਿੱਤਿਆ ਵਾ।
ਓਕੇ, ਇਹਦਾ ਮਾਂ ਪਿਓ ਕਿਹੜਾ?
ਹਾਂ, ਇਹਦਾ ਮਾਂ ਪਿਓ ਕੱਢੀ ਸੀ ਆਹ
ਆ ਸੀ ਤਾਂ ਪਿਓ ਤਾਂ
ਲਓ ਜੀ,
ਉਹ ਵੀ।
ਚੁੱਪ, ਉਹੀ ਯਾਰ ਇਹਦਾ ਮਾਂ ਪਿਓ।
ਹਾਂ,
ਇਹ ਸਾਰੇ ਬਾਈ ਪੱਧਰੇ ਜੁੜਦੇ ਆ ਜਿਹੜੇ ਆ ਚਿੱਟੀਆਂ ਅੱਖਾਂ ਵਾਲੇ।
ਹਾਂ, ਜਾਂਦੇ ਨਹੀਂ ਇਹ, ਵੱਡਾ ਤਾਂ ਇਹਨਾਂ ਦਾ ਉਹ ਹੈ, ਜਾਂਦੇ ਨਹੀਂ ਛੇਤੀ। ਜਿਹੜੇ ਚਿੱਟੀਆਂ ਵਾਲੇ ਨਾ, ਇਹ ਜਾਂਦੇ ਨਹੀਂ।
ਖੱਟਾਂ ਦੀ ਕੱਢ ਦੂਜੇ
ਸਿਆਣੇ ਵੀ ਬਹੁਤ ਹਨਾ ਇਹ ਨਸਲ, ਸਿਆਣੇ ਬਹੁਤ ਨੇ ਇਹ।
ਹਾਂ ਹਾਂ ਹਾਂ, ਇਹ ਜਾਂਦੇ ਨਹੀਂ।
ਮਾਂ ਜੀ ਦੀ ਬਾਤ।
ਆਹ ਸੀ ਇਹਦੀ ਮਾਂ ਤੇ ਆਹ ਪਿਓ।
ਠੀਕ ਹੈ, ਲੈ ਘੁਮਾਇਓ ਇੱਧਰ ਨੂੰ।
ਆਹ ਮਾਂ।
ਲਓ ਜੀ ਦਰਸ਼ਕ ਵੀਰੋ, ਠੀਕ ਹੈ ਵੀਰੇ, ਆ ਇਹਦਾ ਮਾਂ ਪਿਓ ਆ, ਆ ਪੱਠਾ ਆਪ ਹੈ। ਠੀਕ ਹੈ ਵੀਰੇ, ਹੈ ਉਹੀ ਬਲੱਡ ਵਾਲੀ ਜਿਹੜੀ ਇਹ ਗੱਲ ਆ, ਉਹ ਰਾਜਨ ਵਾਲੀ ਵੀ ਆ ਗਈ ਸਾਰੀ। ਠੀਕ ਹੈ ਵੀਰੇ, ਬਾਕੀ ਤੁਸੀਂ ਸਿਆਣੇ ਹੋ, ਬਾਈ ਨੇ ਵੀ ਦੱਸਿਆ।
ਆਹ ਸਾਡਾ ਅਣਗਿੱਝ ਰੱਖਿਆ ਵਾ ਇਹ, ਜਿਹੜੇ ਬਲਵੀਰ ਤੋਂ ਜੋੜੀ ਆਈ ਸੀ ਘਰੋਂ, ਉਹਦਾ ਅਣਗਿੱਝ ਰੱਖਿਆ ਵਾ ਇਹ ਸਾਡਾ।
ਅੱਛਾ, ਇਹ ਆ ਜੋੜੀ ਸਿੱਧੀ ਆਈ ਬਲਵੀਰ ਤੋਂ?
ਹਾਂ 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 ਹਾਂ, ਉਹ ਜੋੜੀ ਦਾ
ਨਹੀਂ ਨਹੀਂ, ਉਹ ਜੋੜੀ ਦਾ।
ਅੱਛਾ, ਜਿਹੜੇ ਇਹਦਾ ਮਾਂ ਪਿਓ ਆ।
ਹਾਂ, ਇਹਦਾ ਮਾਂ ਪਿਓ ਬਲਵੀਰ ਦੇ ਘਰੋਂ ਆਇਆ
ਮਾਂ ਪਿਓ।
ਓਕੇ, ਆਹ ਚੁੱਟ ਬਾਈ, ਤੂੰ ਆਹ ਚੁੱਟਾਂ ਦੀ ਗੱਲ ਕਰਦਾ ਸੀ ਨਾ ਵੀ ਕੱਢ
ਸੀ।
ਹਾਂ ਹਾਂ, ਕੱਢ ਰਿਹਾ।
ਜਾਂਦੇ ਆ।
ਹਾਂ ਹਾਂ ਹਾਂ, ਇਹ ਅਸੀਂ ਅਣਗਿੱਝ ਹੀ ਰੱਖ ਲਏ ਸੀ ਉਦੋਂ।
ਆਹ ਕਾਲੇ Cheene ਕੱਢ ਦਿੰਦੇ ਆ।
ਓਕੇ, ਆ ਜਿਹੜੇ ਬਾਈ ਚੁੱਟ ਦਿੰਦੇ ਨਾ ਤੁਹਾਨੂੰ ਕਾਲੇ, ਠੀਕ ਆ, ਇਹ ਕੱਢਦੇ ਆ ਰਾਜਨ ਵਾਲਿਆਂ ਚ। ਨੋਕਾਂ ਇਹਨਾਂ ਦੀਆਂ ਕਾਲੀਆਂ ਵੀ ਜ਼ਿਆਦਾਤਰ ਹੁੰਦੀਆਂ ਨੇ। ਠੀਕ ਹੈ, ਚਿੱਟੀਆਂ ਅੱਖਾਂ ਦੇ ਹੁੰਦੇ। ਲਓ ਜੀ,
ਅਰੇ ਸਾਡਾ ਵਿੱਚ
ਲੈ ਲੈ ਵੀਰੇ, ਅਗਲਾ ਫੜਾ।
ਫੜਾਂਗੇ। ਆਹ ਉੱਡਾ ਭਾਈ ਬਖਤੌਰ।
ਲਓ ਜੀ, ਇਹ ਅੱਖ ਦਿਖਾ ਦੀ ਚੰਗੀ ਤਰ੍ਹਾਂ ਦੀ। ਠੀਕ ਹੈ, ਇਹ ਕਿਹੜੀ ਮੈਸ ਹੈ ਇਹਦੇ ਚ?
ਇਹ ਪੂਰੇ ਵਾਲੇ ਬਾਜੇ ਬਾਈ।
ਸ਼ਾਹ ਅੱਖਾਂ ਸੀ ਪੂਰਾ ਜਿਹੜਾ ਤੁਹਾਡੇ ਕੋਲੇ ਪੂਰੇ ਸਿੱਖ ਵਾਲੇ ਸ਼ਾਹ ਅੱਖਾਂ ਸੀ ਨਾ?
ਹਾਂ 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 ਹਾਂ, ਨਾ ਖੱਟੀਆਂ ਦਾ ਸ਼ਾਹ ਖਾਣੇ ਸੀ।
ਖੱਟੀਆਂ ਖਾਂਗਾ ਕਬੂਤਰ ਸੀ, ਸੂਤਮਾਂ ਜਰਾਬਾਂ ਸੀ ਉਹਦੇ, ਜਿਹੜੇ ਬਲਬੀਰ ਤੇ ਚੱਠਾ ਛੱਡ ਕੇ ਗਏ ਸੀ।
ਅੱਛਾ,
ਹੂੰ
ਓਕੇ, ਠੀਕ ਹੈ ਵੀਰੇ। ਖੱਟੀਆਂ ਅੱਖਾਂ ਦਾ ਕਬੂਤਰ ਜਿਹੜਾ ਪੂਰੇ ਸਿੱਖ ਵਾਲਾ ਇਹਨਾਂ ਕੋਲੇ ਦੱਸਦੇ ਨੇ ਇਹ, ਉਹ ਪੁੱਚੋ ਦਾ ਸੀਗਾ ਕੋਈ ਬੰਦਾ ਸ਼ਾਇਦ।
ਹੂੰ
ਇਹਨਾਂ ਕੋਲੇ ਕਬੂਤਰ ਇੱਧਰ ਚੱਠਿਆਂ ਵਾਲੇ ਪਾਸੇ ਆਏ ਨੇ ਇਹ, ਕਬੀਰ ਆ ਗਿਆ ਪਾਸੋਂ। ਠੀਕ ਹੈ ਵੀਰੇ, ਕਬੂਤਰ ਸਾਰੇ ਹੀ ਸਿਰੇ ਦੇ ਆ ਬਾਈ, ਸਾਰੇ ਹੀ। ਬਾਕੀ ਲੋਕਾਂ ਨੂੰ ਪਤਾ ਬਾਈ ਇੱਥੇ ਕਬੂਤਰ ਹੈਗੇ ਨੇ। ਠੀਕ ਹੈ ਵੀਰੇ, ਇਹ ਲੋਕਾਂ ਨੂੰ ਪਤਾ ਹੈ।
ਖੱਟੀਆਂ ਦਿਖਾ ਦੇ ਬਾਈ।
ਲਓ ਜੀ,
ਪਰ ਜਦੋਂ ਆਪਾਂ ਚਿੱਟੀਆਂ ਤੇ ਖੱਟੀਆਂ ਕ੍ਰਾਸ ਕਰਦੇ ਫਿਰ ਐਂ ਕੱਢਦੇ ਆ ਰਾਜਨ ਵਾਲੇ।
ਚਿੱਟੀਆਂ ਤੇ ਖੱਟੀਆਂ ਦਾ?
ਹਾਂ, ਆਪਸ ਨੇ ਲਾ ਦਈਦੇ ਆ, ਐਂ ਕਬੂਤਰ ਕੱਢਦੇ ਆ।
ਹੂੰ
ਇਹ ਖੱਟੀਆਂ ਵਾਲੇ ਆ ਗਏ ਰਾਜਨ ਵਾਲੇ,
ਇਹ ਪੱਲੇ ਵਾਲਿਆਂ ਚੋਂ ਆ ਗਏ।
ਅੱਛਾ, ਇਹ ਪੱਲੇ ਵਾਲਾ ਚੋਂ ਆ ਗਏ।
ਪੱਲੇ ਵਾਲੇ ਵੱਜਦੇ ਜਿਹੜੇ। ਹਾਂ,
ਮਾੜਾ ਟੱਚ ਕਰਦਾ ਕਰ। ਸਹੀ ਹੈ ਬਾਈ।
ਇਹੀ ਕਬੂਤਰਾਂ ਚੋਂ ਕਿਲਾ ਰਾਏਪੁਰ ਛੱਡਿਆ ਸੀ, ਛਿੱਟਾਂ ਵਾਲਿਆਂ ਚੋਂ, ਆਸ਼ੂ ਦੇ ਨਾਂ ਤੇ।
ਜਿਹੜੇ ਉਹ ਆਸ਼ੂ ਬਾਈ ਦੇ ਨਾਂ ਤੇ ਉੱਡੇ ਸੀ,
ਖੱਟੀਆਂ ਦਾ ਸੀ ਉਹ ਵੀ, ਜੌਂਸ ਰਾਜਾ ਜੀ ਸਵਾਹ ਸੀ ਰਾਜਾ।
ਦੋ ਸੀਗੇ ਕਬੂਤਰ ਤੁਹਾਡੇ ਨਾ?
ਦੋ ਸੀ, ਇੱਕ ਹੋਰ ਸੀ।
ਆਹ ਦੋ ਕਬੂਤਰ ਉੱਡੇ ਸੀ ਤੁਹਾਡੇ।
ਹੂੰ।
ਇਹ ਕਿੱਥੇ ਮਤਲਬ ਜਿੱਤਿਆ ਵਾ ਕਿੱਥੇ ਇਹ?
ਨਹੀਂ, ਇਹ ਨਹੀਂ ਛੱਡੀ ਕਬੂਤਰੀ,
ਇਹ ਸਾਡੇ
ਅੱਛਾ, ਸੌਰੀ, ਕਬੂਤਰੀ।
ਰੱਖੇ ਹੋਏ ਆ।
ਰੱਖੀ ਆਣ ਕੇ ਜੀ ਰੱਖੀ ਹੋਈ।
ਇਹ ਨਹੀਂ ਜਿੱਤੀ।
ਆਣ ਕੇ ਜੇ ਤੁਸੀਂ ਦੱਸਿਆ ਸੀ ਵੀ ਇਹ ਪਤਾ ਨਹੀਂ ਕੀ ਕਰਨੇ ਸੀ ਉਹਦਾ, ਕੋਈ ਨਸਲ ਵਧਾਉਣ ਵਾਸਤੇ ਹਨਾ।
ਹੂੰ ਹੂੰ। ਇਹ ਆਈਏ ਸਾਲ ਰੱਖ ਲੈਣੇ ਕਈ ਯਾਰ, ਵੱਡੀਆਂ ਕਬੂਤਰੀਆਂ ਅੰਡੇ ਨਹੀਂ ਧਰਦੀਆਂ ਤਾਂ ਕਰਕੇ।
ਆਹ ਕੋਈ ਚੰਗਾ ਹੀ ਆ, ਉਹ ਚ ਕੋਈ ਮਾੜਾ ਤਾਂ ਹੈ ਨਹੀਂ।
ਹੂੰ
ਜੋ ਕਰਦਾ ਅਗਲਾ ਚੰਗੇ ਵਾਸਤੇ ਹੀ ਕਰਦਾ ਬਾਈ। ਨੌਲੇਜ ਦੀਆਂ ਗੱਲਾਂ ਨੇ, ਕੋਈ ਕਿਵੇਂ ਦਿਮਾਗ ਲਾਉਂਦਾ, ਕੋਈ ਕਿਵੇਂ ਲਾਉਂਦਾ,
ਹੂੰ।
ਆਹੀ ਚੀਜ਼ਾਂ ਨੇ। ਇਹ ਦੱਸੀ ਬਾਈ ਕਿਹੜੀ ਆ?
ਇਹ ਬਾਹਲੀ ਉੱਡਦੀ ਹੁੰਦੀ ਸੀ ਘਰੇ, ਇਹ ਵੀ ਆਣ ਕੇ ਰੱਖ ਲਈ, ਇਹ ਵੀ ਰਾਜਨ ਵਾਲਿਆਂ ਦੀ ਆ।
ਇਹ ਮੁੜ ਕੇ
ਇਹ ਵੀ ਅਣਗਿੱਝ।
ਹਾਂ, ਮੁੜ ਕੇ ਛੱਡੀ ਨਹੀਂ ਇਹ।
ਛੱਡੀ ਨਹੀਂ ਗਿਆ
ਅੱਛਾ,
ਇਹਦੀ ਭੈਣ ਹਰੀਗੜ੍ਹ ਕੂਲਰ ਜਿੱਤੀ ਸੀ, ਉਹ ਚਿੱਟੀਆਂ ਦੀ ਸੀ।
ਨਹੀਂ ਇਹ ਅਣਗਿੱਝ ਘਰੇ ਛੱਡੀ ਵੀ ਨਹੀਂ ਇਹ?
ਨਾ ਨਾ, ਘਰੇ ਗਜਾ ਕੇ ਰੱਖ ਲਈ ਸੀ,
ਨਾ, ਗਜਾ ਕੇ ਸੀ ਗੱਡੀ ਮੁੜ ਕੇ ਰੱਖ ਲਈ ਸੀਗੀ।
ਅੱਛਾ, ਬੰਦ ਕਰ ਲਈ।
ਮਤਲਬ ਆਹ ਮੌਸਮ ਜਿਹਾ ਖਰਾਬ ਵਾਲਾ ਸੀ ਐਤਕੀ 23 ਚ, ਤਾਂ ਕਰਕੇ ਰੱਖ ਲਈ ਇਹ।
ਹੂੰ ਹੂੰ ਓਕੇ, ਉੜਦੀ ਬਹੁਤ ਆ।
ਕਿਹੜਾ ਹੈ?
ਮੈਂ ਚਿੱਟੀਆਂ ਵਾਲੇ ਵੱਡੇ ਨਾਲ ਕਬੂਤਰੀਆਂ ਹੁੰਦੀਆਂ।
ਠੀਕ ਹੈ।
ਹੂੰ
ਇਹ ਬਾਈ ਅਣਗਿੱਝ, ਸੌਰੀ, ਗਜਾ ਕੇ ਨਾ ਬੰਦ ਕਰ ਲਈ ਸੀ, ਠੀਕ ਹੈ, ਜ਼ਿਆਦਾ ਉੱਡਣ ਕਰਕੇ ਨਾ, ਕਿਉਂਕਿ ਨਸਲ ਵਾਸਤੇ ਬੰਦਾ ਵਧਾਉਣ ਵਾਸਤੇ ਕਰਦਾ ਹੈ ਚੀਜ਼ਾਂ।
ਹੂੰ। ਆ ਵੀ ਆਣ ਕੇ ਰੱਖੀਆਂ ਵਾਂ ਚਿੱਟੀਆਂ ਵੱਡੀਆਂ ਤਾਂ ਇਹਨਾਂ
ਇਹ ਆਣ ਕੇ ਰੱਖਿਆ ਸੀ ਚਿੱਟੀਆਂ ਵਾਲਿਆਂ ਚ
ਇਹ ਵੀ ਰਾਜਨ ਵਾਲਾ।
ਦੀ ਲਾਲ ਛੱਡਦੇ ਆਪਾਂ ਬਾਜ਼ੀਆਂ ਤੇ, ਉਹ ਆ ਵੱਡੀਆਂ ਕਬੂਤਰੀਆਂ ਇਹ।
ਇਹ ਰਾਜਨ ਵਾਲਿਆਂ ਚੋਂ ਆ ਗਏ ਹਨਾ।
ਹਾਂ,
ਅੱਛਾ ਬਈ, ਇਹਨਾਂ ਦੇ ਫਿਰ ਜਿਹੜੇ ਭੂਰੇ ਸਿੱਖ ਵਾਲੇ, ਇਹਨਾਂ ਦੇ ਆਪਸ ਚ ਹੀ ਜੋੜੇ ਲਾਉਣੇ ਤੁਸੀਂ?
ਨਾ, ਵਿੱਚੋਂ ਚਿੱਟੀਆਂ ਵਾਲੇ ਚ ਵੀ ਮੇਲਦੇ ਨੇ ਅਸੀਂ।
ਚਿੱਟੀਆਂ ਵਾਲਿਆਂ ਚ ਵੀ ਲਾ ਦਈਦੀ ਆ।
ਹਾਂ,
ਅੱਛਾ, ਓਕੇ।
ਹੂੰ। ਬੜੀ ਸ਼ਾਰਟ ਸੀ।
ਇਹ ਵੀ ਅਣਗਿੱਝ ਆ?
ਹਾਂ, ਨਾ ਇਹ ਤਾਂ ਵੱਡੀ ਕਬੂਤਰੀ ਆ, ਗਿੱਜੀ ਪਈ ਸੀ, ਪੱਬੂ ਵਾਲੀ ਵੱਜਦੀ ਸੀ।
ਵੱਡੀ ਕਬੂਤਰੀ ਹੈ ਇਹ। ਕਬੂਤਰੀ ਇਹ ਨਾ 70,000 ਰੁਪਏ ਦਿੰਦੇ ਸੀਗੇ ਆਪਣੇ ਤੇਜ ਕੇ ਗਿੱਲਰ ਗਿਆ ਸੀਗੇ ਉਦੋਂ।
ਹੂੰ।
ਇਹ ਕਬੂਤਰੀ ਅਸੀਂ ਦਿੱਤੀ ਨਹੀਂ, ਬਾਹਲੀ ਉੱਡਦੀ ਸੀ, ਘਰੇ ਰੱਖ ਲਈ ਸੀ।
ਆ ਸ਼ਾਮੀ ਕਬੂਤਰੀ ਦਾ?
ਹਾਂ, ਇਹ ਪੱਬੂ ਵਾਲੀ ਕਬੂਤਰੀ ਵੱਜਦੀ ਸੀ।
ਹਾਂ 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 ਹਾਂ।
ਓਕੇ। ਇਹ ਕਿਉਂ ਕਹਿੰਦੇ ਸੀ ਭੰਬੂ ਵਾਲੀ?
ਇਹ
ਕਿਵੇਂ ਭੰਬੂ ਵਾਲੀ ਕਿਵੇਂ ਕਹਿੰਦੇ ਸੀ?
ਦੂਜੇ ਸ਼ਾਹ ਹੱਥ ਬਦਲ ਹਾਂ ਹਵਾ ਇਹਦੇ ਥੱਲੇ ਪੱਬੂ ਆ,
ਥੱਲੇ ਲੱਪਾ ਜਿਹਾ
ਅੱਛਾ,
ਚਿੱਟੀਆਂ ਵਾਲੇ ਨਹੀਂ ਕੱਢ
ਥੱਲੇ।
ਉਹ ਥੱਲੇ ਲੱਪੇ
ਹਾਂ ਹਾਂ
ਜਾਂਦੇ ਆਹ ਤੇ ਲੱਪਾ ਦੁਬਾਰੇ ਦਿਖਾ ਦੇ।
ਜੇ ਨੂੰ ਕਹਿੰਦੇ, ਉਹ ਲੱਪੇ ਨੂੰ ਕਹਿੰਦੇ।
ਹਾਂ ਹਾਂ।
ਅੱਛਾ, ਠੀਕ ਆ।
ਹਾਂ
ਕਲਫ ਲਾਉਣਾ ਤੁਸੀਂ ਵੀ?
ਹਾਂ, ਇਹ ਹਰੀਗੜ੍ਹ ਉੱਡੀ ਸੀ ਜਿਹੜੀ, ਉਹਦੀ ਸਖੀ ਭੈਣ ਆ ਜਮਾ।
ਲਓ ਜੀ। ਹਰੀਗੜ੍ਹ ਕਿਹੜੇ ਸਾਲ ਚ ਉੱਡੀ ਸੀ?
ਇਹ 22 ਚ, 22 ਚ ਕੂਲਰ ਜਿੱਤੀ ਸੀ।
ਹੂੰ। ਮੋਟਰਸਾਈਕਲ ਵਾਲੀ ਬਾਜੀ ਸੀ ਜਦੋਂ?
ਨਹੀਂ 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 ਨਹੀਂ, ਮੋਟਰਸਾਈਕਲ ਦੇਣਾ ਸੀ, ਉਹ ਮੌਕੇ ਤੇ ਆ ਕੇ ਪਤਾ ਨਹੀਂ ਸੀਰਾ ਕਹਿੰਦਾ ਕੀ ਪ੍ਰੋਬਲਮ ਸੀ।
ਆਹ ਹੈ ਤਾਂ ਮੋਟਰਸਾਈਕਲ ਵਾਲੀ ਸੀ।
ਹਾਂ, ਇਹ ਦੂਜਾ ਨੰਬਰ ਬਣਾਇਆ ਸੀ, ਕੂਲਰ ਜਿੱਤੀ ਸੀ।
ਓਕੇ, ਦੂਜੇ ਨੰਬਰ ਤੇ।
ਹੂੰ ਹੂੰ।
ਕੀ ਰੰਗ ਲੱਗਿਆ ਹੋਇਆ ਇਹਦੇ ਤੇ?
ਹਰੀਗੜ੍ਹ ਵਾਲੀ ਇਹਦੀ ਕਾਲੀ ਬਿੱਠ ਕਾਲਾ ਟੂਸਾ ਸੀ।
ਹੂੰ।
ਹੂੰ।
ਦੋਨੇ ਕਾਲੇ ਰੰਗ 'ਚ।
ਹਾਂ
ਸਹੀ ਹੈ ਵੀਰੇ। ਇਹ ਹਰੀਗੜ੍ਹ ਉੱਡੀ ਹੋਈ ਹੈ, ਠੀਕ ਹੈ ਵੀਰੇ। ਹੈ ਬਲੱਡ ਉਹੀ ਚਿੱਟੀਆਂ ਵਾਲਾ ਦਾ ਹਨਾ?
ਹਾਂ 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 ਹਾਂ।
ਚਿੱਟੀਆਂ ਵਾਲਾ ਦਾ ਬਲੱਡ ਹੈ, ਠੀਕ ਹੈ।
ਹੂੰ।
ਨੌਂਦਰਾਂ ਕਾਲੀਆਂ ਨੇ, ਇੱਕ ਚਿੱਟੀ ਹੈ ਮੇਰੇ ਖਿਆਲ ਨਾਲ ਉਧਰ।
ਇਹ ਸੂਤੀਆਂ ਜਰਾਬਾਂ ਜਿਹੀਆਂ ਕੱਢ ਜਾਂਦੇ ਆ।
ਹੂੰ। ਉਹ ਤਾਂ ਪਹਿਲਾਂ ਵੀ ਜਿਹੜਾ ਤੁਹਾਡਾ ਉਹ ਤੁਸੀਂ ਗੋਰਾ ਦਾ ਦੂਜਾ ਪੂਰੇ ਸਿੱਖ ਵਾਲਾ, ਉਹ ਚ ਵੀ ਸੂਤਮੀ ਸੀਗੀ ਪੂਰੀ।
ਹੂੰ ਹੂੰ।
ਪਸੀਨਾ ਆ ਗਿਆ।
ਠੀਕ ਹੈ ਵੀਰੇ, ਕਾਲੇ ਨੋਗੇ ਨੇ, ਚਿੱਟੀਆਂ ਅੱਖਾਂ, ਚੁੱਟ ਸਾਰੀ ਕੱਢਦੇ ਆ ਜਿਹੜੇ ਰਾਜਨ ਵਾਲਿਆਂ ਦੀ ਮਿਸ ਪੈ ਗਈ ਨਾ ਜੀ ਇਹ 'ਚ, ਇਹ ਸਿਰ ਤੇ ਚੁੱਟ ਕੱਢ ਜਾਂਦੇ ਬਾਈ ਦੇ, ਗਰਦਨ ਤੇ ਵੀ ਆ, ਸਿਰ ਤੇ ਵੀ ਆ। ਠੀਕ ਹੈ। ਲਓ ਜੀ,
ਆਹ ਮਸ਼ੀਨ ਵਾਲੇ ਦਾ ਪੁੱਤ ਆ ਬਾਈ, ਅਣਗਿੱਝ ਹੀ ਰੱਖਿਆ ਹੋਇਆ।
ਇਹ ਵੀ ਅਣਗਿੱਝ।
ਹੂੰ
ਆ ਮਸ਼ੀਨ ਵਾਲਾ ਜਿਹੜਾ ਬਾਈ ਸਾਰਿਆਂ ਨੂੰ ਸ਼ੁਰੂ 'ਚ ਦਿਖਾਇਆ ਨਾ, ਉਹ ਹੈਗਾ 10-12 ਸਾਲਾਂ ਦੀ ਉਮਰ ਦਾ ਜਿਹੜਾ, ਜਿਹਦਾ ਪਿਓ ਗੋਲੇ ਵਾਲਿਆਂ 'ਚ ਫੜਿਆ ਸੀ। ਠੀਕ ਹੈ ਵੀਰੇ, ਇਹ ਅਣਗਿੱਝ ਰੱਖ ਰੱਖਿਆ ਇਹਨਾਂ ਨੇ, ਤੇ ਉਹਦਾ ਵਾ ਪੱਠਾ ਘੂਰਦਾ ਉਹ ਕਬੂਤਰ ਹੈ।
ਹੂੰ
ਲਓ ਜੀ, ਕਿਵੇਂ ਉੱਡਦਾ ਇਹ?
ਫੁੱਲ ਹੀ ਡਾਵੇ ਆ ਇਹ ਬਾਈ, ਘਰੇ ਵੀ ਵਾਲੇ ਡਾਵੇ ਨਜਾਇਜ਼।
ਓਕੇ, ਸ਼ਾਹ ਖਾਣਾ ਸਹੀ ਹੈ ਬਾਈ।
ਹਾਂ।
ਲਓ ਜੀ।
ਆਹ ਔਲਖੀ ਜਿੱਤੀ ਸੀ।
ਕਿੰਨੇ ਉੱਡੇ ਸੀ ਉੱਥੇ?
ਔਲਖੀ ਸੀਗੇ 65-70 ਕਬੂਤਰ, ਦੋ ਨੇ ਟਾਈਮ ਕਰਿਆ ਸੀ।
ਕਮੰਡਲੀ ਹੈ। ਅੱਛਾ,
ਔਲਖਾਂ।
ਦੂਜਾ ਕਿਹਦਾ ਸੀ?
ਦੂਜਾ ਸਾਡੇ ਪਿੰਡੋਂ ਹੀ ਸੀ, ਪੀਤੇ ਦਾ ਸੀ।
ਅੱਛਾ, ਚਿੱਟੀਆਂ ਅੱਖਾਂ ਦੀ ਇੱਕ ਪਾਸੇ, ਇੱਕ ਕਾਲੀ ਆ।
ਹੂੰ ਹੂੰ ਹੂੰ
ਠੀਕ ਆ, ਸ਼ਾਹ ਅੱਖੀ ਬਸ ਇੱਕ ਥਾਂ ਹੀ ਹੋਈ।
ਹਾਂ, ਇੱਕ ਥਾਂ ਹੀ ਇਹ ਰੱਖ ਲਈਆਂ ਨਾ, ਇਹ ਪਿਛਲੇ ਸਾਲ ਵਾਲੇ ਆ।
ਅੱਛਾ,
ਹੂੰ
ਸਹੀ ਹੈ ਬਾਈ, ਸਹੀ ਹੈ। ਲਓ ਜੀ, ਇਹਦੇ ਮੌਜ ਬੜੀ ਕੱਢੀ ਹੈ ਨਾ। ਲਓ ਜੀ,
ਆ ਵੀ ਅਣਗਿੱਝ ਆ। ਇਹ ਬੱਲੂ ਵਾਲੇ ਝਾਲਰ ਵਾਲਿਆਂ ਦੀ ਤੇ ਰਾਜਨ ਵਾਲਿਆਂ ਦੀ ਆ।
ਓਕੇ, ਬੱਲੂ ਮੋੜ ਵਾਲੀ ਮਿਸ ਪਰ।
ਹਾਂ, ਜਿਵੇਂ ਆਪਣਾ ਝਲੂਰ ਉੱਡਿਆ ਸੀ ਕਬੂਤਰ, ਸੁਖਾਨੰਦ ਦੇ ਕੂਲਰ ਜਿੱਤਿਆ ਸੀ, ਉਹਦੀ ਭੈਣ ਆ, ਅਣਗਿੱਝ ਰੱਖੀ ਹੋਈ।
ਓਕੇ,
ਮਿੱਸੀ ਹੈ ਇਹ ਮਤਲਬ।
ਸਹੀ ਹੈ ਬਾਈ। ਬੱਲੂ ਮੋੜ ਵਾਲਿਆਂ ਦੀ ਮਿਸ ਹੈ ਚ।
ਹੂੰ ਹਾਂ, ਉਹ ਤਰਸੇਮ ਸਾਨੂੰ ਦੋ ਬੱਚੇ ਦੇ ਗਿਆ ਸੀ, ਮੁੰਡਾ ਗੁੱਜਰਾਂ ਤੋਂ ਆ।
ਜਿਹੜੇ ਬੱਲੂ ਵਾਲੇ ਸੀ।
ਹਾਂ, ਬੱਲੂ ਵਾਲੇ ਸੀ, ਉਹ ਗਿਫਟ ਕਰਕੇ ਗਿਆ ਸੀ ਮੈਨੂੰ ਦੋ ਬੱਚੇ ਬਾਈ, ਬੱਲੂ ਦੇ ਝਾਲਰ ਵਾਲਿਆਂ ਚੋਂ ਕਹਿ ਕੇ ਦੇ ਕੇ ਗਿਆ ਸੀ। ਉਹ ਗਾਹਾਂ ਉਹ ਐਂ ਬਣ ਗਏ ਆਪਣੇ ਕੋਲ।
ਓਕੇ, ਤਾਂ ਤੁਸੀਂ ਕਹਿੰਦੇ ਹੋ
ਹੂੰ ਹਾਂ।
ਅੱਜ ਮੰਦਰੂ ਖੰਭ। ਲਓ ਜੀ, ਇਹ ਚ ਬਾਈ ਰਾਜਨ ਵਾਲਿਆਂ ਦਾ ਬਲੱਡ ਹੈ ਤੇ ਉਸਤਾਦ ਬਾਈ ਬੱਲੂ ਮੋੜ ਵਾਲੇ।
ਹੂੰ
ਠੀਕ ਹੈ ਵੀਰੇ, ਬ੍ਰਾਂਡ ਖਿਡਾਰੀ ਆ, ਉਹਦੀ ਮਿਸ ਆ ਇਹ ਕਬੂਤਰਾਂ ਦੇ ਵਿੱਚ।
ਆਹ ਐਤਕੀ ਜੋਗਾਨੰਦ ਜਿੱਤਿਆ ਸੀ ਬਾਈ। ਕਬੂਤਰ ਤਾਂ 35 ਕੁ ਸੀ, ਤਿੰਨ ਨੇ ਬਾਜੀ ਵੰਡ ਲਈ ਸੀ। 30 35 ਸੀ ਕਬੂਤਰ ਤਾਂ।
ਓਕੇ, ਜੋਗਾਨੰਦ।
ਬਠਿੰਡੇ ਨਾਲ ਆ ਪਿੰਡ।
ਨਾਮ ਸੀਗਾ ਕੋਈ ਉੱਥੇ?
ਨਾ, ਨਾਮ ਹੈ ਨਹੀਂ, ਕਬੂਤਰ ਹੀ 35 ਕੁ ਸੀ ਬਾਈ।
ਓਕੇ, ਕਿੰਨਾ ਮੁੱਢ ਸੀ?
ਹੂੰ ਮੁੱਢ ਬਸ 1700 ਸੀ।
ਓਕੇ, ਤਿੰਨ ਚ ਬਾਜੀ ਹੋਈ ਫਿਰ ਉੱਥੇ?
ਹੂੰ ਤਿੰਨ ਚ ਬਾਜੀ ਹੋਈ। ਇੱਕ ਮੁੰਡਾ ਸੇਮੇ ਦਾ ਸੀ ਤੇ ਤੀਜਾ ਕਿਹੜਾ ਸੀ ਯਾਰ, ਪੁੱਚੋ ਦਾ।
ਅੱਛਾ।
ਤੀਜਾ ਪੁੱਚੋ ਦਾ ਸੀ। ਹੂੰ ਹਾਂ ਹਾਂ।
ਤਿੰਨ ਕਬੂਤਰਾਂ ਦੀ ਬਾਜੀ ਹੁੰਦੀ ਆ ਉੱਥੇ। ਠੀਕ ਹੈ, ਟਾਂਗੀਆਂ ਲਾ ਲਈਆਂ ਸੀ ਕਿ ਫਿਰ ਉਹ ਉੱਡੇ ਉਦੋਂ ਬਾਅਦ?
ਨਾ ਨਾ ਨਾ, ਪਹਿਲੀ ਨਿਬੜ ਗਈ ਸੀ, 5 ਕੁ ਵਜੇ ਨਿਬੜ ਗਈ ਸੀ, ਪਹਿਲੀ ਖਿੱਲਰ ਬਿੱਲਰ ਹੋ ਗਈ।
ਅੱਛਾ, ਸਹੀ ਹੈ, ਸਹੀ ਹੈ।
ਹਾਂ ਹਾਂ।
ਪੈਰ ਦਿਖਾ ਦੀ ਇਹਦੇ।
ਲਓ ਜੀ, ਠੀਕ ਹੈ। ਮੌਜ ਬਾਈ ਕਈ ਕਬੂਤਰ ਕੱਢ ਜਾਂਦੇ ਇਹਨਾਂ ਦੇ, ਸੂਤਮੇ ਜੀ ਮੌਜ ਵੀ ਕੱਢ ਜਾਂਦੇ ਆ। ਇੱਕ ਪਹਿਲਾ ਕਬੂਤਰ ਲੰਘਿਆ, ਉਹ ਵੀ ਵਾਹਵਾ ਕੱਢਿਆ ਹੋਇਆ ਸੀ ਮੌਜ।
ਇਹਦਾ ਭਰਾ ਇੱਕ ਹੀ ਘੋਲ ਕੇ ਜਿੱਤਿਆ ਸੀ।
ਜਿਹੜਾ ਮੋਟਰਸਾਈਕਲ ਵਾਲੇ ਤੇ ਉੱਡਿਆ ਸੀ।
ਹਾਂ, ਉਹ ਤੁਸੀਂ Live ਵੀ ਕਰਿਆ ਉਹਦੇ। ਇਹਦਾ ਸਗਾ ਭਰਾ ਸੀ, ਉਹ ਗੁਮਾ ਚ ਗਿਆ ਸੀ ਪਿੱਛੋਂ ਆ ਕੇ।
ਓਕੇ।
ਹਾਂ।
ਜਿਹੜਾ ਘੋਲੀਏ ਬਾਜੀ ਹੋਈ ਸੀ ਨਾ ਵੀਰੇ ਹੁਣ ਪਿੱਛੇ 23 ਚ, ਤੇ ਗਰਮੀ ਵੀ ਬਹੁਤ ਸੀਗੀ ਉਹਦੇ, ਬਹੁਤ ਜ਼ਿਆਦਾ ਗਰਮੀ ਸੀ।
ਹਾਂ।
ਕੇਰਾਂ ਦਾ ਮੇਰਾ ਖਿਆਲ ਆ ਕਬੂਤਰ ਇਹਨਾਂ ਦਾ ਆਇਆ ਨਹੀਂ ਸੀ, ਉਦੋਂ ਬਾਅਦ ਆਇਆ, ਸ਼ਾਮਲ ਕਰ ਲਿਆ ਸੀ। ਪੰਜਾਂ 'ਚ ਬਾਜੀ ਹੋਈ ਸੀ ਉੱਥੇ ਨਾ?
ਪੰਜਾਂ 'ਚ ਹੋਈ ਸੀ, ਹਾਂ।
ਹਾਂ, ਸਹੀ ਆ।
ਮੋਰ ਬਾਹਰ ਸੀ, ਮੋਰ ਦਾ ਤੀਜਾ ਨੰਬਰ ਬਣ ਗਿਆ ਸੀ।
ਇਹ ਤੋਂ ਬਾਅਦ ਉੱਡ ਕੇ ਕਬੂਤਰਾਂ ਨੇ ਨਾਮ ਬਣਾਏ ਸੀ ਉੱਥੇ।
ਹਾਂ।
ਬਿਲਕੁਲ ਵੀਰੇ। ਲਓ ਜੀ, ਆ ਪੈਰ ਦਿਖਾ ਦੀ। ਬੜੇ ਪੈਰ ਨੇ ਉਧਰਾਂ ਨਹੁੰ ਕਾਲੇ ਹੈ। ਬਾਕੀ ਯਾਰ ਜਿਹਦੇ ਚ ਬਲੱਡ ਬੋਲਦਾ ਹਨਾ, ਇਹ ਨਸਲਾਂ 'ਚ ਫਰਕ ਬਹੁਤ ਆ, ਅੱਡ ਹੀ ਪਛਾਣ ਆ ਇਹਨਾਂ ਦੀ। ਲਓ ਜੀ, ਲੈ ਪਿਓਰ ਦਿਖਾ ਦੇ ਲੋਕਾਂ ਨੂੰ। ਬਾਹਲੇ ਇਹ ਚੀਜ਼ ਰੱਖਦੇ ਨਾ ਵੀ ਅੱਖ ਦਿਖਾ ਕੇ ਉਹ 'ਚ ਕੋਈ ਦੇਖਦੇ ਆ ਨੌਲੇਜ ਵਾਲੀ ਚੀਜ਼।
ਟੇਢੇ ਵਿੰਗਿਆਂ ਜਾਂਦਿਆਂ ਦੇ ਕੱਢ ਚਿੱਟੀਆਂ ਕੱਢ ਬਹੁਤ।
ਲਿਆ ਵੀਰੇ।
ਆਹ ਹਰੀਆਂ ਅੱਖਾਂ ਵਾਲੇ ਕੱਢਦੇ ਆ ਰਾਜਨ ਕੇ ਬਾਈ, ਰਾਜਨ ਵਾਲੇ ਕਬੂਤਰ ਹਰੀਆਂ ਅੱਖਾਂ ਦਾ ਕੱਢੇ ਜਾਂਦੇ ਆ, ਉਹ ਹਰੀਆਂ ਦਾ ਵੀ ਕੱਢੇ ਜਾਂਦੇ ਆ।
ਹਰੀਆਂ ਦੇ ਵੀ ਕੱਢੇ ਜਾਂਦੇ ਰਾਜਨ ਵਾਲੇ?
ਕੱਢਦੇ ਟਾਵੇਂ ਆ।
ਕੱਢਦੇ ਕੋਈ ਆ।
ਅੱਛਾ।
ਹੂੰ।
ਓਕੇ, ਤੁਹਾਡੇ ਕੋਲ ਕੱਢਿਆ ਕਦੇ?
ਹਾਂ ਹਾਂ, ਰੱਖ ਲਿਆ ਆਪਾਂ।
ਇਹਦਾ ਮਾਂ ਪਿਓ ਕਿਹੜਾ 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 ਤੁਸੀਂ?
ਚਿੱਟੀਆਂ ਦਾ ਮਾਂ ਪਿਓ ਇਹਦਾ।
ਹਾਂ, ਤੇ ਦੋਨੇ ਮਾਂ ਪਿਓ ਚਿੱਟੀਆਂ ਦਾ?
ਦੋਨੇ ਮਾਂ ਪਿਓ ਹੀ ਚਿੱਟੀਆਂ ਦੇ। ਹਾਂ।
ਅੱਛਾ, ਬੜੇ ਯਾਰ ਕੱਢੇ ਹੈ।
ਬੱਚਾ ਇਹੋ ਜਿਹਾ ਕੱਢਿਆ, ਇਹੋ ਜਿਹਾ ਤਾਂ ਕੋਈ ਟਾਵਾਂ ਕੱਢਦੇ ਆ। ਹੂੰ।
ਬੜਾ ਤਾਂ ਭੈੜਾ ਬੈਠਾ ਹੋਊ ਹੈ।
ਹੂੰ।
ਛੱਡਿਆ ਛੁੱਡਿਆ ਤਾਂ ਨਹੀਂ ਕਿਤੇ?
ਨਹੀਂ ਨਹੀਂ, ਰੱਖ ਹੀ ਲੈਂਦੇ ਆ ਬਾਈ, ਇਹਦੇ ਸਾਰੇ ਉੱਡਦੇ ਆ ਇਹ ਜੋੜੀ ਦੇ।
ਛੱਡਣ ਵਾਲਾ ਕੰਮ ਵੀ ਨਹੀਂ ਇਹਦਾ।
ਹਾਂ, ਜਿਹੜਾ ਟਾਵਾਂ ਹੋਰ ਅੱਖ ਦਾ ਕੱਢਦਾ ਸੀ, ਰੱਖ ਹੀ ਲੈਂਦੇ ਨਸਲ ਨੂੰ।
ਉਹ ਵੀ ਵੈਸੇ ਵੀ ਇਹ ਨਾਰਮਲ ਗੱਲ ਆ, ਸਮਝਣ ਵਾਲੀ ਗੱਲ ਆ।
ਹੂੰ। ਹਾਂ,
ਅੱਖ ਬਦਲ ਗਿਆ ਜਿਹੜਾ ਹੁਣ ਸ਼ਾਹ ਅੱਖਾਂ ਹੋ ਗਿਆ,
ਜਿਹੜਾ ਯਾਰ ਵੱਖਰਾ ਅੱਖ ਦਾ ਆ ਉਹ ਉੱਡੂ ਉੱਡੂ।
ਉਹ ਤਾਂ ਉੱਡੂ ਹੀ ਉੱਡੂ ਯਾਰ।
ਹੂੰ।
ਕਿਸੇ ਵੀ ਨਸਲ ਚ ਆ, ਜਿਹੜੇ ਧੰਨੇ ਬਾਬੇ ਵਾਲਿਆਂ ਚ ਵੀ ਨਿਕਲਦੇ ਆ ਸ਼ਾਹ ਅੱਖੇ, ਕੋਈ ਟਾਮਾ ਕੱਢ ਜਾਂਦਾ ਵਾ, ਤੇ ਰਾਜਨ ਵਾਲਿਆਂ ਚ ਵੀ, ਕਿਸੇ ਚ ਵੀ ਲਾ ਲਓ, ਸ਼ਾਹ ਅੱਖੇ ਹੋ ਗਏ, ਹਰੀਆਂ ਅੱਖਾਂ ਵਾਲੇ ਹੋ ਗਏ, ਉਹ ਤਾਂ ਕਿੱਥੇ ਰਲਦੇ ਆ ਕਿਸੇ ਨਾਲ।
ਹਾਂ। ਹੂੰ ਹੂੰ।
ਦਿਖਾ ਦੇ ਅੱਖਾਂ, ਦਿਖਾ ਦੇ ਗੌਰ ਨਾਲ, ਹਰੀਆਂ ਅੱਖਾਂ ਵੀਰੇ, ਠੀਕ ਆ।
ਕਿਹੜਾ ਬਾਈ?
ਲੈ ਭਰਾ।
ਆ ਬਾਈ ਪੂਰੇ ਵਾਲਾ ਕਬੂਤਰ ਆ, ਜਿਹੜੇ ਜਿੱਥੋਂ ਮਤਲਬ ਵੱਜਦੇ ਆ ਜਰਾਬਾਂ ਵਾਲੇ ਕਬੂਤਰ। ਇਹ ਬਹੁਤ ਕਾਫੀ ਉਮਰ ਦਾ, ਇਹਨੂੰ ਘੁੰਮਣ ਵਾਲੀ ਪਈ ਵੀ ਆ।
ਸ਼ਾਮਾ ਸ਼ਾਮਾ ਇਹ।
ਛਾਵਾਂ ਨਹੀਂ, ਉਹਦਾ ਪੁੱਤ ਆ ਡਾਇਰੈਕਟ। ਇਹਦੀ ਤਾਂ ਉਮਰ ਮੈਨੂੰ ਲੱਗਦਾ ਹੋਊ ਘੱਟੋ ਘੱਟ 16 17 ਸਾਲ।
ਲਿਆ ਦਿਖਾ ਬਈ। ਅੱਛਾ, ਘੁੰਮਿਆ ਕਦੋਂ ਕਦਾ ਇਹ?
ਜਿਵੇਂ ਬਾਈ ਘੁੰਮਿਆ ਇਹਨੂੰ
ਬੱਚਾ ਹੁੰਦੇ ਘੁੰਮ ਗਿਆ ਸੀ ਉਦੋਂ।
ਅੱਛਾ।
ਬੱਚਾ ਹੁੰਦੇ ਘੁੰਮ ਗਏ ਸੀ। ਬੱਚੇ ਕਢਾ ਲੈਂਦੇ ਆ ਬਾਈ ਇਹਨੂੰ, ਕੱਲੇ ਅਲੱਗ ਛੱਡ ਕੇ ਕੱਢ ਜਾਂਦਾ, ਕੱਢਦਾ ਦੋ ਹੀ ਆ।
ਗਰਦਨ ਤੇ ਅਟੈਕ ਹੋਇਆ ਵਾ, ਦੇਖੀ ਪਤਾ ਲੱਗਦਾ ਹੱਥ ਫੜ ਕੇ ਗਰਦਨ ਨੂੰ ਹੱਥ ਲਾ।
ਐਂ ਸੀ ਉਹਦੇ ਜਰਾਬਾਂ ਬਾਈ, ਜਿਹੜਾ ਕਬੂਤਰ ਖੱਟੀਆਂ ਦੀ ਗੱਲ ਕਰਦੇ ਆਪਾਂ।
ਅੱਛਾ, ਇੰਨੀ ਜ਼ਿਆਦਾ ਤੀ ਉਹਦੇ।
ਆ ਜਰਾਬਾਂ ਦਿਖਾ ਦਿਓ ਇਹਦੀਆਂ।
ਅੱਖ ਦਿਖਾਉਣਾ ਇੱਕ ਮਿੰਟ,
ਇਹ ਖਰਾਬ ਚਿੱਟੀ।
ਆ ਇਧਰੋਂ ਵੀ ਦਿਖਾ ਦੀ ਅੱਖ। ਠੀਕ ਹੈ ਬਾਈ, ਇਹ ਜਿਹੜਾ ਇਹਨਾਂ ਕੋਲ ਭੂਰੇ ਸਿੱਖ ਵਾਲਾ ਕਬੂਤਰ ਆਇਆ ਸੀ ਨਾ ਬਾਈ, ਉਹਦਾ ਪੱਠਾ ਨਾ ਡਾਇਰੈਕਟ ਹੀ ਹੈ ਨਾ, ਉਹਦਾ ਪੱਠਾ ਹੈਗਾ ਵੀਰੇ, ਠੀਕ ਹੈ।
ਹਾਂ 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 ਹਾਂ, ਡਾਇਰੈਕਟ ਜਮਾ। ਹਾਂ।
ਇਹ ਚੱਲ ਹੋਇਆ ਵਾ ਅਟੈਕ ਚ, ਇਹ ਬਿਮਾਰੀ ਚ ਆਇਆ ਵਾ, ਠੀਕ ਹੈ, ਪਰ ਇਹਨਾਂ ਕੋਲੇ ਬੱਚੇ ਬੁੱਚੇ ਕੱਢੀ ਜਾਂਦਾ ਉਹ।
ਐਂ ਜਰਾਬਾਂ ਸੀ ਉਹਦੇ, ਦੇਖ ਬਾਈ।
ਲਓ ਜੀ, ਕਰ ਲਓ ਚੈੱਕ ਵੀਰੇ, ਠੀਕ ਆ।
ਅੱਖੀ ਵਾਲੀ ਭੈੜੀ ਹੈ ਇਹਦੀ ਭੈਣ।
ਦਿਖਾਤਾ ਤਾਂ ਹੀ ਪਹਿਲਾਂ ਦਿਖਾ।
ਉਹ ਬਣੀ ਇੱਕ ਟੇਢੀਆਂ ਅੱਖਾਂ।
ਅੱਖ ਫੇਰ ਦਿਖਾ ਦੇ ਦੀ ਕਰ ਲੈ। ਬਿਮਾਰੀ ਚ ਆਇਆ ਵਾ ਕਬੂਤਰ, ਪਰ ਬਾਈ ਹੈ ਬਹੁਤ ਮਤਲਬ ਚੰਗੇ ਖੂਨ ਚੋਂ। ਅੰਡੇ ਬੱਚੇ ਤਾਂ ਕਰੀ ਜਾਂਦਾ ਉਹ ਇਹ।
ਹਾਂ, ਕੱਢ ਜਾਂਦਾ, ਦੋ ਹੀ ਕੱਢਦਾ ਇਹ ਮੁੜ ਕੇ।
ਅੱਛਾ।
ਆ ਜਿਹੜੀ ਥਰਾਜ ਉੱਡੀ ਸੀ ਬਾਈ। ਉਹ ਐਤਕੀ।
ਐਤਕੀ।
ਦਿਖਾ ਦੇ, ਦੀਵਾ ਬਣਦਾ ਲੋਕਾਂ ਦਾ।
ਹਾਂ।
ਹੁੰਦਾ ਜੂਮ ਜਿਹਾ ਕਰਦਾ ਉਹ। ਕਿੱਥੇ ਉੱਡੀ ਸੀ ਥਰਾਜ?
ਥਰਾਜ।
ਕੀ ਰਿਜ਼ਲਟ ਸੀ ਉੱਥੇ?
ਉੱਥੇ ਤਿੰਨ ਚਾਰ ਕਬੂਤਰਾਂ ਨੇ ਵੰਡ ਲਈ ਸੀ।
ਚਾਰ ਕਬੂਤਰਾਂ ਨੇ ਸਾਂਝੀ ਕਰ ਲਈ ਸੀ।
ਕਿਹਦੇ ਕਿਹਦੇ ਸੀ ਪਤਾ ਕੋਈ?
ਇੱਕ ਬਲਵੀਰ ਸੀ, ਇੱਕ ਜੌਨਸਾਂ ਵਾਲੇ ਤੋਂ ਸੀ, ਇੱਕ ਆਪਣਾ ਸੀ, ਦੋ ਹੋਰ ਸੀ ਉਧਰਲੇ ਇਲਾਕੇ ਦੀ। ਉਹਨਾਂ ਨੇ ਵੰਡ ਲਈ ਸੀ।
ਓਕੇ।
ਹੂੰ।
ਇਹ ਵੀ ਰਾਜਨ ਵਾਲਿਆਂ ਚੋਂ?
ਹਾਂ।
ਕੱਦ 'ਚ ਬੜੀ ਛੋਟੀ ਜਿਹੀ ਹੈ ਬਾਈ ਇਹ, ਹਨਾ?
ਹਾਂ ਹਾਂ, ਛੋਟੀ।
ਗਿਟਕਾਂ ਹੀ ਕੱਢਦੇ ਆ ਬਾਈ ਇਹ।
ਹਨਾ?
ਹਾਂ, ਛੋਟੀ।
ਜਿੰਨਾ ਛੋਟਾ ਹੋਵੇ ਉਹਨੂੰ ਮੇਰੇ ਖਿਆਲ ਉਹਨੇ ਜ਼ਿਆਦਾ ਵੀ ਉੱਡਦੇ ਹਨਾ ਇਹ?
ਹਾਂ ਹਾਂ।
ਹਲਕੇ ਹੋ ਜਾਂਦੇ ਨਾ। ਲਓ ਜੀ, ਬੰਦ ਕਰ ਦੇ, ਬੰਦ ਕਰ ਦੇ।
ਬਸ ਇਹਦਾ ਮਾਪਿਓ ਬਲਬੀਰ ਤੋਂ ਆਇਆ ਸੀ।
ਇਹਦਾ ਮਾਂ ਪਿਓ ਜਿਹੜੀ ਜੋੜੀ ਆਈ ਵੀ ਉਸੇ ਦਾ ਹੀ ਬੱਚਾ ਹੈ?
ਹਾਂ, ਇਹ ਸਲ ਨਹੀਂ ਨਹੀਂ, ਊਂ ਦਿੱਤੀ ਸੀ, ਬਾਅਦ ਚ ਬੱਚੇ ਕਢਾਉਣ ਨੂੰ ਲਿਆਂਦਾ ਸੀ।
ਅੱਛਾ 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 ਅੱਛਾ।
ਇਹ ਸਲਤਾਂ ਵੱਜਦੀਆਂ ਉਹਨਾਂ ਚੋਂ ਆ ਬਾਈ। ਇਹ ਚਿੱਟਾ ਟਾਂਗ ਕੱਢਦੇ ਅੱਖਾਂ ਤੇ।
ਸਾਰੇ ਹੀ ਲਗਭਗ।
ਹਾਂ, ਇਹ ਘਰੋਂ ਤੋਂ
ਅੱਛਾ
ਸ਼ਾਹ ਵੀ ਕੱਢ ਜਾਂਦੇ ਆ।
ਸ਼ਾਹ ਅੱਖਾਂ ਵੀ ਕੱਢ ਜਾਂਦੇ ਆ। ਇਹਨਾਂ ਦੀ ਖਾਸੀਅਤ ਹੈ, ਇਹ ਘਰੋਂ ਤੁਰ ਜਾਣਗੇ, ਬਾਹਰੋਂ ਨਹੀਂ ਜਾਂਦੇ।
ਅੱਛਾ, ਬਾਜੀ ਛੱਡ ਸਕਦਾ ਬੰਦਾ ਨੂੰ।
ਹਾਂ,
ਬੱਲੇ, ਬੜਾ ਤਜਰਬਾ ਕਰਿਆ ਮਣੀ ਹੋਇਆ।
ਘਰੋਂ ਵਗ ਜਾਂਦੇ ਆ, ਬਾਹਰੋਂ ਨਹੀਂ ਜਾਂਦੇ ਇਹ ਕਬੂਤਰ, ਦਾਅਵੇ ਵਾਲੇ ਆ ਇਹ।
ਇਹ ਬਾਈ ਬਲਬੀਰ ਗੋਸਰਾਂ ਵਾਲੇ ਤੋਂ ਬਾਈ ਕੋਲ ਜੋੜੀ ਆਈ ਹੋਣੀ ਬੱਚੇ ਕਢਾਉਣ ਵਾਸਤੇ, ਉਹਨਾਂ ਨੇ ਕੱਢੇ ਵਾ, ਠੀਕ ਹੈ ਨਾ। ਇਹ ਕਹਿੰਦੇ ਬਾਈ ਸਿਲਤਾਂ ਵਾਲੇ ਕੋਈ ਵੱਜਦੇ ਆ, ਉਹ ਕਬੂਤਰਾਂ ਚੋਂ ਆ।
ਹੂੰ,
ਠੀਕ ਹੈ ਵੀਰੇ, ਚਿੱਟਾ ਟਾਂਕ ਕੱਢਦੇ ਆ ਇਹ, ਸ਼ਾਖੇ 20 ਕੱਢ ਜਾਂਦੇ ਆ ਬਾਈ ਕਹਿੰਦਾ। ਠੀਕ ਹੈ ਵੀਰੇ, ਲਓ ਜੀ, ਲੈ ਵੀਰੇ।
ਆਹ ਕੋਟ ਬਖਤੂ ਜਿੱਤੀ ਸੀ। ਉੱਥੇ ਸੀਗੇ 135, ਪੰਜਾਂ ਚ ਬਾਜੀ ਵੰਡੀ ਸੀ।
ਅੱਛਾ, 135 ਕਬੂਤਰ ਉੱਡੇ ਸੀ?
ਹੂੰ, ਹਾਂ, 135।
ਕਿੰਨੇ ਮੁੱਢ ਨੂੰ?
ਮੋਢਾ ਸੀ 2200।
ਅੱਛਾ, ਨਾਮ ਨਹੀਂ ਸੀ ਕੋਈ।
ਹੂੰ, ਨਾਮ ਨਹੀਂ ਸੀ ਉਹ।
ਇਹ ਲਾਲ Cheene ਕਿਵੇਂ ਕੱਢੇ ਵੇ ਇਹਨਾਂ ਨੇ?
ਇਹ ਰਾਜਨ ਕਹਿਣੀ ਕੱਢ ਜਾਂਦੇ, ਕੋਈ ਲਾਲ ਸਰਾਜ ਆ।
ਕੱਢ ਜਾਂਦਾ ਯਾਰ।
ਕੱਢ ਜਾਂਦੇ ਬਾਈ।
ਕੱਢ ਜਾਂਦੇ ਆ, ਹਾਂ।
ਕਮਾਲ ਆ ਯਾਰ,
ਹੂੰ,
ਨਵੀਆਂ ਗੱਲਾਂ ਸਿੱਖੀਆਂ ਤੋਂ। ਲਓ ਜੀ, ਇਹ ਕੋਟ ਬਖਤੂ ਛੱਡੀ ਸੀ ਵੀਰੇ, 135 ਕਬੂਤਰ ਉੱਡੇ ਸੀ। ਪੰਜਾਂ 'ਚ ਬਾਜੀ ਦੱਸੀ ਤਾਂ?
ਹਾਂ, ਪੰਜਾਂ 'ਚ ਹੋਈ ਸੀ 2200 ਮੁੱਢ ਨੂੰ।
ਪੰਜਾਂ 'ਚ ਬਾਜੀ ਸਾਂਝੀ ਹੋਈ ਸੀ। ਠੀਕ ਹੈ ਵੀਰੇ, ਪੈਰ ਦੇਖ ਲਓ, ਨਹੁੰ ਬੜਾ ਤੋੜੀ ਬੈਠਾ ਦਾ।
ਹਾਂ,
ਠੀਕ ਹੈ ਭਰਾ, ਲਓ ਜੀ। ਹਾਂਜੀ।
ਇਹ ਆਪਣੇ ਚਿੱਟੀਆਂ ਵਾਲਿਆਂ ਚ ਇਹ ਵੀ।
ਛੱਡੀ ਤਾਂ ਨੀ ਕਿਤੇ?
ਨਾ, ਛੱਡੀ ਨਹੀਂ ਐਤਕੀ, ਛੱਡਾਂਗੇ।
ਅੱਛਾ, ਐਤਕੀ ਪਿਛਲੇ ਸਾਲ ਵੀ ਬਹੁਤ ਬਚ ਗਏ ਹੋਣਗੇ ਐਤਕੀ ਛੱਡਣ ਨੂੰ, ਹਨਾ?
ਹਾਂ, ਐਤਕੀ ਛੱਡ। ਹਾਂ ਹਾਂ ਹਾਂ, ਬਾਹਲੇ ਬੱਚੇ।
ਬਾਲੇ ਬਚਿਆ ਬਾਈ ਕਬੂਤਰ ਤਾਂ।
ਹਾਂ, ਬਾਜੀ ਨਹੀਂ ਸਹੀ ਚੱਜ ਨਾਲ ਚੱਲੀਆਂ ਯਾਰ, ਕੀ ਕੋਈ ਕਰੂ।
ਇਹ ਆਪਣੀ ਜਿਹੜੀ ਜਲੂਰ ਕੂਲਰ ਜਿੱਤੀ ਸੀ, ਉਹ ਜੋੜੇ ਦੀ ਹੋਈ ਆ ਵੱਡੇ।
ਉਹਦੀ ਧੀ ਆ ਇਹ।
ਹਾਂ।
ਚਲੋ, ਪਿਛਲੇ ਸਾਲ ਕਾਫੀ ਬਹੁਤ ਲੋਕਾਂ ਕੋਲੇ ਬਚ ਗਏ ਕਬੂਤਰ ਛੱਡਣ ਨੂੰ ਟਾਈਮ।
ਆ ਵੀ ਅਣਗਿੱਝ ਰੱਖੀ ਸੀ ਚਿੱਟਾਂ ਵਾਲਿਆਂ ਦੀ।
ਇਹ ਵੀ ਅਣਗਿੱਝ ਆ?
ਹਾਂਜੀ।
ਹਾਂ, ਇਹ ਵੀ ਅਣਗਿੱਝ ਰੱਖੀ।
ਹੈ ਰਾਜਨ ਵਾਲਿਆਂ ਚੋਂ?
ਹਾਂ ਹਾਂ।
ਕਿਹਦੇ ਨਾਲ ਮਾਂ ਪਿਓ ਕਿਹੜਿਆਂ ਚੋਂ ਇਹਦੇ ਚੋਂ?
ਇਹਦਾ ਮਾਂ ਪਿਓ ਚਿੱਟਾਂ ਵਾਲਿਆਂ ਦੀ ਬਾਈ।
ਤੇ ਬਸ ਦੋਨੇ ਹੀ ਚਿੱਟੀਆਂ ਵਾਲੇ ਚੋਂ?
ਹਾਂ, ਦੋਨੇ ਚਿੱਟਾਂ ਦੇ ਸੀ।
Okay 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 okay. ਲਓ ਜੀ, ਠੀਕ ਹੈ ਵੀਰੇ, ਰਾਜਨ ਵਾਲਾ ਪਿਓਰ ਬਲੱਡ ਬੈਠਾ ਇਹਨਾਂ ਕੋਲੇ। ਕਬੂਤਰ ਤੁਹਾਨੂੰ ਸਾਰੇ ਦਿਖਾ ਤੇ, ਬਾਕੀ ਵੀਰੇ ਤੁਸੀਂ ਸਿਆਣੇ ਹੋ, ਲਾਈਕ ਸ਼ੇਅਰ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀਰੇ। ਦਿਖਾਉਣਾ ਕੋਈ ਹੋਰ?
ਆਹ ਦਿਖਾ ਦੇ।
ਲੈ ਫੜੀ।
ਹਾਂ ਬਾਈ, ਪੂਰੇ ਵਾਲਿਆਂ ਦੀ। ਇਹ ਵੀ ਅਣਗਿੱਝ ਹੀ ਰੱਖ ਲਈ, ਇਹਦੇ ਆਂਡੇ ਵੱਖਰੇ ਸੀ।
ਅੱਛਾ, ਵੱਖਰਾ ਹੀ ਮਤਲਬ?
ਆਂਡੇ ਟੇਢੇ ਵਿੰਗੇ ਜੀ।
ਅੱਛਾ, ਆਂਡੇ ਟੇਢੇ ਵਿੰਗੇ ਕੱਢਦੀ ਹੈ।
ਹੂੰ। ਹੂੰ।
ਅੱਛਾ, ਟਾਂਗ ਦਿਖਾ ਦੀ, ਠੀਕ ਹੈ। ਹੈ ਪੂਰੇ ਵਾਲਾਂ ਚੋਂ ਇਹ।
ਹਾਂ ਬਾਈ।
ਲਓ ਜੀ,
ਜਿਹੜਾ ਸਾਡਾ ਕਬੂਤਰ ਉੱਥੇ ਉੱਡਿਆ ਸੀਗਾ ਆਪਣਾ, ਦੋ ਬਾਜ਼ੀਆਂ ਦਾ ਸੇਮੇ ਜਿੱਤ ਗਿਆ ਸੀਗਾ ਉਹ, ਤੇ ਇੱਕ ਜੋਧਪੁਰ ਚ ਜਿੱਤਿਆ ਸੀਗਾ ਉਹ, ਉਹਨਾਂ
ਹੂੰ ਹੂੰ
ਜੋਧਪੁਰ ਪਾਕਰ।
ਚੋਂ ਆ ਇਹ।
ਹੂੰ। ਅੱਛਾ, ਉਹਨਾਂ ਚੋਂ।
ਹਾਂ।
ਸਹੀ ਵੀ, ਠੀਕ ਹੈ। ਲੈ ਵੀਰੇ, ਚਲੋ ਤੇ ਬਹੁਤ ਬਹੁਤ ਧੰਨਵਾਦ ਵੀਰੇ ਸਾਰੇ ਭਰਾਵਾਂ ਦਾ, ਬਾਈ ਬਲਜਿੰਦਰ ਦਾ, ਅਮਨਪ੍ਰੀਤ ਦਾ ਜਿਹਦੇ ਫੋਨ ਤੋਂ ਕੰਮ ਲਿਆ ਅੱਜ ਅਸੀਂ ਇਹਨੂੰ, ਬਾਈ ਨੂੰ ਮੁਬਾਰਕਾਂ ਵੀ 15 ਮਿਲਿਆ ਉਹਨੂੰ, ਫ੍ਰੀ 'ਚ ਮਿਲਿਆ।
ਇੱਧਰ ਆ ਜਾ।
ਤੇ ਬਾਈ ਦਾ ਮਣੀ ਦਾ ਵੀ ਧੰਨਵਾਦ, Cheene ਵਾਲੇ ਕਾਕੇ ਦਾ, ਤੇ ਇੱਕ ਆਪਣਾ ਸੀਗਾ ਲੀਲਾ ਬਾਈ, ਮੇਰੇ ਪਿੰਡੋਂ ਹੀ ਆ, ਕਲਾਸਮੇਟ ਆ ਮੇਰਾ ਗੁਰਪ੍ਰੀਤ, ਉਹਦਾ ਵੀ ਧੰਨਵਾਦ। ਸਾਰੇ ਉਹਨਾਂ ਦੇ ਵੀਰਾਂ ਦੇ ਮਤਲਬ ਬਦੌਲਤ ਹੀ ਇਹ ਵੀਡੀਓ ਕਰੀ ਆ ਆਪਾਂ ਅੱਜ। ਤੇ ਸਾਰੇ ਭਰਾਵਾਂ ਦਾ ਧੰਨਵਾਦ ਵੀਰੇ। ਬਾਕੀ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਕੇ ਲਾਜ਼ਮੀ ਦੱਸਿਓ। ਬਹੁਤ ਬਹੁਤ thank you ਜੀ, ਸ਼ੁਕਰੀਆ।